ਔਰ ਤੀਸਰੀ ਗੱਲ ਜਿਹੜੀ, ਅਕਾਲੀ ਦਲ ਨੇ ਪਾਰਟਿਸਿਪੇਟ ਨਹੀਂ ਕੀਤਾ ਇਲੈਕਸ਼ਨ ਦੇ ਵਿੱਚ, ਉਹਦੇ ਕਰਕੇ ਜਿਹੜੇ ਨਤੀਜੇ ਨੇ ਉਹ ਬੜੇ ਅਨਐਕਸਪੈਕਟਡ ਜਿਹੇ ਆ।
ਹੂੰ ਹੂੰ
ਦੇ ਸਮੇਂ 'ਚ ਪਤਾ ਨਹੀਂ ਲੱਗ ਰਿਹਾ ਮਨੋ ਸਥਿਤੀ ਦਾ ਲੋਕਾਂ ਦੀ ਦਾ ਕਿ ਕਿੱਧਰ ਲੋਕਾਂ ਨੇ ਵਰ ਜਾਣਾ। ਔਰ ਲੋਕ ਨਾ ਐਕਚੁਅਲੀ ਅੱਕੇ ਪਏ ਆ, ਲੋਕਾਂ ਨੂੰ ਕੋਈ ਲੀਡਰ ਨਹੀਂ ਦਿਸਦਾ ਪਿਆ, ਲੋਕਾਂ ਨੂੰ ਕੋਈ ਡੈਮੋਕ੍ਰੇਸੀ ਨਹੀਂ ਦਿਸਦੀ ਪਈ।
ਬੈਠੋ ਉੱਥੇ ਬੈਠਾ ਹੀ।
ਪਤਾ ਲੱਗਾ ਵੀ ਬੜਾ ਪੈਸਾ ਡਿੰਪੀ ਢਿੱਲੋਂ ਇਸ ਤਰ੍ਹਾਂ ਜਿੱਤਿਆ ਗਿੱਦੜਬਾਹਾ ਤੋਂ, ਪੈਸਾ ਤੇ ਉਹਨੇ ਰਾਜੇ ਨੇ ਵੀ ਘੱਟ ਨਹੀਂ ਕੀਤੀ, ਲੇਕਿਨ ਪੈਸੇ ਦਾ ਮੀਂਹ ਵਾਂਗੂ ਇਹਨਾਂ ਨੇ ਸੁੱਟਿਆ ਲੋਕਾਂ ਦੇ ਉੱਤੇ।
ਹੂੰ ਹੂੰ
ਔਰ ਇਹ ਮੈਂ ਸਮਝਦਾ ਬੜਾ ਮਾੜਾ ਮਾੜਾ ਹੈਗਾ ਚੀਜ਼, ਟ੍ਰੈਂਡ ਬੜਾ ਮਾੜਾ ਟ੍ਰੈਂਡ ਹੈ।
ਟ੍ਰੈਂਡ ਹੈ ਇੱਕ ਬੜੇ ਚਿਰ ਤੋਂ ਚੱਲ।
ਤੇ ਲੋਕੀ ਹੁਣ ਇਸ ਵੇਲੇ ਇਹੋ ਜਿਹੀ ਸਥਿਤੀ 'ਚ ਹੈ ਕਿ ਉਹ ਕਾਂਗਰਸ ਨੂੰ ਹੋਰ ਚਾਂਸ ਮੈਨੂੰ ਲੱਗਦਾ ਕਿ ਨਹੀਂ ਦੇਣਾ ਚਾਹੁੰਦੇ, ਕਿਉਂਕਿ ਕਾਂਗਰਸ ਦੇ ਵਿੱਚ ਆਪਸ ਵਿੱਚ ਜਿੱਦਾਂ ਦੇਖਿਆ ਪਿੱਛੇ ਆਪਸ ਵਿੱਚ ਖਿੱਚੋਤਾਣ ਬੜੀ ਹੈ ਲੀਡਰਾਂ ਦੀ, ਤੇ ਉਹੀ ਕਾਰਨ ਹੈ ਕਿ ਜਿਹੜਾ ਉਹ ਸਿਰਫ ਇੱਕੋ ਸੀਟ ਜਿੱਤ ਸਕੇ।
ਹੂੰ।
ਤੇ
ਤੇ ਕੀ ਕਾਰਨ ਕੀ ਆ ਵੀ ਕਿਸਾਨਾਂ ਦੇ ਵੋਟ ਬੈਂਕ, ਜਿਹੜਾ ਕਿਸਾਨੀ ਵੋਟ ਬੈਂਕ ਆ, ਉਹ ਉਹਨਾਂ ਦੇ ਕੰਟਰੋਲ 'ਚ ਨਹੀਂਗਾ, ਕਿ ਉਹਨਾਂ ਦੀ ਨਾਰਾਜ਼ਗੀ ਆਪ ਨਾਲ ਵੀ ਆ ਪਰ ਜਿੱਤ ਆਪ ਵਾਲੇ ਰਹੇ ਆ? ਕੀ ਕੀ ਤੁਹਾਨੂੰ ਕੀ ਲੱਗਦਾ ਕਿ
ਮੈਨੂੰ ਕਹਿਣਾ ਚਾਹੁੰਦਾ ਜੀ?
ਅੱਛਾ, ਤੁਹਾਡੇ ਦੋਵਾਂ ਲਈ ਕੁਐਸਚਨ ਹੈ ਮੇਰਾ ਅਗਲਾ ਵੀ ਜਿਹੜੀਆਂ ਕਿਸਾਨਾਂ ਦੇ ਸੁਸਾਈਡ ਹੋਏ, ਸਭ ਤੋਂ ਜ਼ਿਆਦਾ ਉਹਦਾ ਡੇਟਾ ਜਿਹੜਾ ਉਹ ਇਹ ਦੱਸ ਰਿਹਾ ਕਿ ਉਹ ਮਹਾਰਾਸ਼ਟਰ 'ਚ ਹੋਏ ਤੇ ਸ਼ੁਰੂਆਤ ਵੀ ਉੱਥੋਂ ਹੀ ਸੀਗੀ। ਤੇ ਜਿਹੜੀ ਸਾਡੇ ਇੱਥੇ ਐਸ ਕੇ ਐਮ ਆ, ਉਹ ਕਲੇਮ ਕਰਦੇ ਆ ਕਿ ਸਾਰੇ ਭਾਰਤ 'ਚ ਸਾਡਾ ਹੁਣ ਬੜਾ ਸਾਡੀ ਯੂਨਿਟੀ ਹੋ ਗਈ ਆ। ਮੈਂ ਪਿਛਲੇ ਦਿਨੀ ਆਪਣੇ ਦਰਸ਼ਨਪਾਲ ਹੋਰਾਂ ਨਾਲ ਗੱਲ ਕਰਕੇ ਆਇਆ ਸੀ, ਉਹ ਕਹਿੰਦਾ ਜਦੋਂ ਅਗਲਾ ਮੋਰਚਾ ਲੱਗੂਗਾ ਤਾਂ ਅਸੀਂ ਬੜੇ ਸਟਰੋਂਗ ਹੋ ਕੇ ਨਿਕਲਾਂਗੇ ਅੱਗੇ ਨਾਲੋਂ ਵੀ।
ਹੂੰ
ਤੇ ਦੂਜੇ ਪਾਸੇ ਕੀ ਕਾਰਨ ਆ ਕਿ Punjab ਹਰਿਆਣਾ ਜਿਹੜਾ ਇਹ ਏਰੀਆ ਵਾ, ਜਿੱਥੇ ਆਪਾਂ ਐਮ ਐਸ ਪੀ ਲੈ ਵੀ ਰਹੇ ਆ, ਇੱਥੇ ਗ੍ਰੀਵੈਂਸਸ ਵੀ ਜ਼ਿਆਦਾ, ਲੜਾਈ ਵੀ ਲੜੀ ਜਾ ਰਹੀ ਆ, ਤੇ ਜਿਨ੍ਹਾਂ ਨੂੰ ਕੱਖ ਵੀ ਨਹੀਂ ਮਿਲ ਰਿਹਾ ਉਹ ਲੋਕ ਕਿਉਂ ਨਹੀਂ ਖੜੇ ਹੋਏ? ਇੱਕ ਬੜਾ ਵੱਡਾ ਮਾਰਚ ਕੱਢਿਆ ਸੀ ਲੈਫਟ ਨੇ, ਤੁਹਾਨੂੰ ਯਾਦ ਹੋਣਾ, ਨੰਗੇ ਪੈਰੀਂ ਪੈਰ ਫਟ ਗਏ ਸੀ, ਮਹਾਰਾਸ਼ਟਰ 'ਚ ਬੰਬੇ ਗਏ ਸੀ ਲੋਕ।
ਉੱਥੇ ਮਹਾਰਾਸ਼ਟਰ ਮਹਾਰਾਸ਼ਟਰ ਹਾਂ ਨਿਕਲੇ ਨਿਕਲੇ ਲੌਂਗ ਮਾਰਚ।
ਉਹ ਕਾਡਰ ਕਿੱਥੇ ਗਿਆ, ਉਹ ਲੋਕ ਕਿੱਥੇ ਖੜੇ ਰਹੇ, ਤੁਹਾਨੂੰ ਉਹਨਾਂ ਦਾ ਕਿੱਦਾਂ ਲੱਗਦਾ?
ਆਰਗੇਨਾਈਜ਼ਡ ਨਹੀਂ ਹੈ।
ਉਹ ਉਹ ਗੱਲ ਇਸ ਤਰ੍ਹਾਂ ਨਾ ਜੀ, ਜਿਹੜੀ ਚੀਜ਼ਾਂ ਇਹ ਗੱਲ ਤੁਹਾਡੇ ਬਿਲਕੁਲ ਸੁਦਰਸ਼ਨ, ਡਾਕਟਰ ਸੁਦਰਸ਼ਨ ਨੇ ਜਿਹੜਾ ਕਿਹਾ ਨਾ ਗੱਲਾਂ, ਉਹ ਗੱਲਾਂ ਤੇ ਉਹਦੀਆਂ ਠੀਕ ਨੇ, ਲੇਕਿਨ ਸਭ ਤੋਂ ਵੱਡੀ ਦਿੱਕਤ ਇਹ ਹੈ ਵੀ ਜਦੋਂ ਇਹ ਐਕਸ਼ਨ 'ਚ ਹੁੰਦੇ ਨੇ, ਜਿੱਦਾਂ ਕਿਸਾਨ ਮੋਰਚਾ ਲੱਗਾ, ਉਦੋਂ ਦੇ ਇਹ ਬੜਾ ਕੁਛ ਗੱਲਾਂ ਕਰਦੇ ਆ, ਉਸ ਤੋਂ ਬਾਅਦ ਜਦੋਂ ਐਕਸ਼ਨ 'ਚ ਨਹੀਂ ਹੁੰਦੇ, ਕਿਉਂਕਿ ਸਮੱਸਿਆਵਾਂ ਸਮਾਜ ਦੇ ਹੋਰ ਫਿਰਕਿਆਂ ਦੀਆਂ ਵੀ ਹੈਗੀਆਂ ਨੇ, ਉਹਨਾਂ ਨੂੰ ਐਡਰੈਸ ਕਰਨ ਦੀ ਕੋਸ਼ਿਸ਼ ਨਹੀਂ ਕਰਦੇ, ਉਹਨਾਂ 'ਚ ਜਾਂਦੇ ਨਹੀਂ, ਉਹਨਾਂ ਆਰਗੇਨਾਈਜ਼ ਨਹੀਂ ਕਰਦੇ। ਲੇਬਰ ਆਰਗੇਨਾਈਜੇਸ਼ਨ ਹੈ, ਉਹਨਾਂ ਨੂੰ ਆਰਗੇਨਾਈਜ਼ ਨਹੀਂ ਕੀਤਾ ਇਹਨਾਂ ਨੇ ਅਜੇ ਤੱਕ। ਫਿਰ ਗ੍ਰੀਵੈਂਸਸ ਹੈ ਵੀ ਇੱਕ ਲੇਬਰ ਤੇ ਕਿਸਾਨ ਦਾ ਡਾਇਲੇਮਾ ਵੀ ਹੈਗਾ ਵੀ ਜੱਟ ਸਮਝਦਾ ਵੀ ਮੈਂ ਇਹ ਮੇਰਾ ਕੰਮ ਹੈ।
ਨਹੀਂ, ਮਹਾਰਾਸ਼ਟਰ ਦੇ ਸੰਦਰਭ 'ਚ ਦੱਸੋ ਥੋੜ੍ਹਾ ਜਿਹਾ, Punjab ਵਾਲੀ ਗੱਲ ਨਾ ਕਰੀਏ ਆਪਾਂ, ਮਹਾਰਾਸ਼ਟਰ ਦੇ ਸੰਦਰਭ 'ਚ ਗੱਲ ਕਰੀਏ ਆਪਾਂ ਹੁਣ।
ਮਹਾਰਾਸ਼ਟਰ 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 ਜਿਹੜਾ ਸੋਕਾ ਜਿਹੜਾ ਇਹ ਨਾ ਸੋਕੇ ਦੀ ਗੱਲ ਹੈ, ਉਹਦੇ ਵਿੱਚ ਉਦੋਂ ਜੋ ਨੁਕਸਾਨ ਹੋਇਆ ਬੜਾ ਹੋਇਆ, ਤੇ ਲੇਕਿਨ ਮੋਦੀ ਨੂੰ ਉਹਨਾਂ ਨੇ ਸਬਕ ਦਿੱਤਾ ਵੀ ਹੈ। ਲੇਕਿਨ ਜਦੋਂ ਇਹ ਸਰਕਾਰ ਜਿਹੜੀ ਬਣੀ ਹੈ, ਸ਼ਿੰਦੇ ਦੀ ਸਰਕਾਰ ਬਣੀ ਹੈ, ਜੇ ਅਗਰ ਇਹਦੀ ਡਿਲੀਵਰੀ ਵੇਖੀਏ ਜਾਂ ਇਹਦੀ, ਇਹਨੇ ਕਾਫੀ ਕੰਮ ਕੀਤਾ ਉੱਥੇ।
ਹੂੰ।
ਇਹਨੇ ਆਪਣੇ ਇਲਾਕੇ ਦੇ ਵਿੱਚ ਜਾਂ ਜਿਹੜਾ ਪਵਾਰ, ਜਿਹੜਾ ਅਜੀਤ ਪਵਾਰ ਆ, ਇਹਨਾਂ ਨੇ ਕਾਫੀ ਉੱਥੇ ਡਿਵੈਲਪਮੈਂਟ ਦੇ ਕੰਮ ਕਿਸਾਨਾਂ ਵਾਸਤੇ ਕਾਫੀ ਕੀਤੇ, ਉਹਨਾਂ ਨੂੰ ਲੋਨਸ ਵੀ ਦਿੱਤੇ ਆ।
ਅਜੀਤ ਪਵਾਰ ਤਾਂ ਮੇਰੇ ਖਿਆਲ ਹਿੰਦੁਸਤਾਨ ਦੀ ਰਾਜਨੀਤੀ ਦਾ ਸਭ ਤੋਂ ਬਦਨਾਮ ਬੰਦਾ।
ਆ ਬਦ ਬਦਨਾਮ ਤਾਂ ਹੈਗਾ, ਪਰ ਜਦੋਂ ਜਦੋਂ ਲੋਕਾਂ ਦੇ ਵਿੱਚ ਆਉਂ ਜਾਂਦੇ ਆ, ਹੁਣ ਵੇਖੋ ਨਾ, ਅਹ ਜਿਹੜਾ ਆਪਣਾ ਪਵਾਰ ਸਾਹਿਬ ਵੱਡੇ ਨੇ, ਕੀ ਕੀ ਨਾਂ ਉਹਨਾਂ ਦਾ ਪੂਰਾ ਵੱਡਾ, ਇਹ ਸ਼ਰਦ ਪਵਾਰ, ਹੁਣ ਉਹ ਮਹਾ ਕਰਪਟ ਆਦਮੀ ਹੈ।
ਸ਼ਰਦ ਪਵਾਰ।
ਉਹ ਸਾਰੇ ਵੱਡੇ ਵੱਡੇ ਅਡਾਨੀਆਂ ਸ਼ਡਾਨੀਆਂ ਸਾਰੇ ਸੰਬੰਧ ਨੇ ਉਹਨਾਂ ਦੇ, ਔਰ ਲ- ਕਰੋੜਾਂ ਰੁਪਈਆ।
ਹੂੰ
ਮੈਨੂੰ ਅੱਜ ਤੋਂ ਵੀਹ ਸਾਲ ਪਹਿਲਾਂ ਸਾਡੇ ਪਾਤਰਾ ਮਿਸਟਰ ਜਨਰਲ ਸੈਕਟਰੀ ਆਏ, ਕਹਿੰਦੇ ਜੀ ਇਹਦੇ ਇਹਦੇ ਕੋਲ ਘੱਟ ਤੋਂ ਘੱਟ ਨਹੀਂ ਤੇ ਪੰਦਰਾਂ ਵੀਹ ਹਜ਼ਾਰ ਕਰੋੜ ਰੁਪਈਆ ਇਸ ਬੰਦੇ ਕੋਲ ਹੈਗਾ।
ਹੂੰ ਹੂੰ
ਤੇ ਉਦੋਂ ਉਹਨਾਂ ਦਿਨਾਂ ਉੱਨੀ ਬਾਨਵੇਂ ਉੱਨੀ ਸੌ ਬਾਨਵੇਂ ਤਰਾਨਵੇਂ ਦੀ ਗੱਲ ਕਰਨ ਡਿਆ ਮੈਂ, ਤੇ ਉਹ ਸਭ ਤੋਂ ਵੱਡਾ ਮਹਾ ਕਰਪਟ। ਇਹ ਕਰਪਸ਼ਨ ਦੇ ਇੱਕ ਤੁਹਾਡੇ ਵਾਲੀ ਪਹਿਲਾਂ ਵਾਲੀ ਗੱਲ ਆ ਗਈ, ਇਹ
ਪੰਦਰਾਂ ਵੀਹ ਪੰਦਰਾਂ ਵੀਹ ਕਰੋੜ ਤੇ ਰੁਪਈਆ ਹੁਣ ਕੋਈ ਮਾਇਨੇ ਨਹੀਂ ਰੱਖਦਾ ਸਰ।
ਪੰਦਰਾਂ ਵੀਹ ਹਜ਼ਾਰ ਕਰੋੜ, ਹਾਂ, ਤੇ ਉਹ ਉਦੋਂ ਸੀ, ਤੇ ਹੁਣ ਕਿੱਥੇ ਕਿੱਥੇ ਗਿਆ ਹੋਊਗਾ।
ਹਜ਼ਾਰ ਕਰੋੜ, ਅੱਛਾ ਠੀਕ ਹੈ, ਫੇਰ ਠੀਕ ਹੈ। ਹਾਂ। ਹੂੰ।
ਇਹਦਾ ਮਤਲਬ ਉਹ ਜਿਹੜੀ ਕਰਪਸ਼ਨ ਆ ਜਾਂ ਪੈਸਾ, ਇਹ ਲੋਕਾਂ ਦੇ ਉਹ ਆ ਗਿਆ, ਰੋਲ ਤੇ ਆ ਗਿਆ ਉਹ ਪੈਸੇ ਦਾ ਹੀ। ਹੁਣ ਜਿਹੜਾ ਰੋਲ ਵੱਡਾ ਔਰ ਮੀਡੀਆ ਜਿਹੜਾ ਖਾਸ ਕਰ ਨੈਸ਼ਨਲ ਮੀਡੀਆ, ਉਹ ਲੋਕਾਂ ਨੂੰ ਪਰੋਸਦਾ ਨਾ, ਲੋਕਾਂ ਦੇ ਮਾਈਂਡ ਵਾਸ਼ ਕਰਦਾ, ਉਹ ਬੜਾ ਵੱਡਾ ਰੋਲ ਹੈ ਉਹਦੇ ਵਿੱਚ ਲੋਕ ਝਾਂਸੇ ਜਾਂਦੇ ਨੇ।
ਚਲੋ ਮੈਂ ਥੋੜ੍ਹਾ ਜਿਹਾ ਹਟ ਕੇ ਚੌਹਾਨ ਸਾਹਿਬ ਨੂੰ ਪੁੱਛਣਾ। ਚੌਹਾਨ ਸਾਹਿਬ, ਜਿੱਦਾਂ ਮੈਂ ਕਿਹਾ ਕਿ Punjab ਦੇ ਵਿੱਚ ਸਿੱਖ ਜਿਹੜੀ ਮੈਜੋਰਟੀ ਕਰਕੇ ਤੇ ਡਿਕਟੇਟ ਸਿੱਖ ਕਰਦੇ ਆ Punjab ਦੀ ਇਲੈਕਸ਼ਨ 'ਚ ਕੌਣ ਜਿੱਤਣ ਬਣੂਗਾ।
ਹੂੰ
ਮਰਾਠਿਆਂ ਦਾ ਵੀ ਆਪਣਾ ਇੱਕ ਇਤਿਹਾਸ ਹੈ ਬੜਾ ਤਗੜਾ।
ਹਾਂ ਬਿਲਕੁਲ ਬਿਲਕੁਲ, ਹਾਂ ਛਾਏ ਰਹੇ ਆ ਉਹਦੇ, ਜਿੱਦਾਂ Punjab 'ਚ ਸਿੱਖਾਂ ਦਾ ਰਿਹਾ, ਉੱਥੇ ਉਹਨਾਂ ਦਾ ਰਿਹਾ।
ਮਰਾਠੇ ਕਿਸੇ ਜ਼ਮਾਨੇ 'ਚ ਪੂਰੇ ਹਿੰਦੁਸਤਾਨ ਤੇ ਕਬਜ਼, ਨਾਰਥ ਤੱਕ ਉਹਨਾਂ ਦਾ ਰਾਜ ਰਿਹਾ, ਛਾਏ ਰਹੇ ਆ। ਉਹ ਮਰਾਠਾ ਜਿਹੜੀ ਉਹਨਾਂ ਦੀ ਮਰਾਠਾ ਸੋਚ ਆ, ਮੈਂ ਮਹਾਰਾਸ਼ਟਰ 'ਚ ਰਿਹਾ, ਮੈਨੂੰ ਥੋੜ੍ਹਾ ਜਿਹਾ ਪਤਾ, ਉਹ ਜਿਹੜੀ ਭਾਵੇਂ ਉਹ ਨਾਗਪੁਰ 'ਚ ਹੀ ਬੈਠੇ ਆ ਆਰ ਐਸ ਐਸ ਵਾਲੇ, ਉਹਨਾਂ ਨਾਲੋਂ ਡਿਫਰ ਕਰਦੀ ਆ ਹਿੰਦੂਤਵ ਵਾਲੀ ਰਾਜਨੀਤੀ ਤੋਂ।
ਹੂੰ
ਮਰਾਠੇ ਆਪਣੇ ਆਪ ਨੂੰ ਜਿੱਦਾਂ Punjab ਦਾ ਜੱਟ ਵੱਖਰਾ ਸਮਝਦਾ ਨਾ, ਇਸ ਤਰ੍ਹਾਂ ਦੀ ਉਹਨਾਂ ਦੀ ਸੋਚ ਹੈਗੀ ਆ, ਭਾਵੇਂ ਜੋ ਮਰਜ਼ੀ ਆਪਾਂ ਉਹਨਾਂ ਨੂੰ ਕਹੀਏ।
ਉਹ ਵੀ ਹੈਗੀ ਹੈ।
ਤੇ ਉਹ ਜਿਹੜਾ ਮਰਾਠਾ ਸਵਾਭਿਮਾਨ ਆ, ਉਹਨੂੰ ਤੁਸੀਂ ਕਿੱਦਾਂ ਵੇਖ ਰਹੇ ਹੋ ਇਸ ਇਲੈਕਸ਼ਨ 'ਚ, ਉਹ ਕਿਤੇ ਕੰਮ ਆਇਆ ਕਿ ਨਹੀਂ?
ਉਹ ਕੰਮ ਬਿਲਕੁਲ ਨਹੀਂ ਆਇਆ, ਕਿਉਂਕਿ ਦੇਖੋ ਸ਼ਿੰਦੇ ਜਿਹੜਾ ਸੀਗਾ ਕਿੰਨਾ ਬਦਨਾਮ ਵੀ ਸੀਗਾ ਸਾਰਾ, ਉਹ ਜ਼ੋਰ ਵੀ ਹੋਇਆ ਕਿ ਉਹਨੂੰ ਜਿਹੜਾ ਵੀ ਉਹ ਰਿਪਰੈਜ਼ੈਂਟ ਨਹੀਂ ਕਰਦਾ ਜੀ ਸ਼ਿਵ ਸੈਨਾ ਨੂੰ, ਇਹ ਵੀ ਹੋਈ ਗੱਲ, ਲੇਕਿਨ ਉਹਦੇ ਬਾਵਜੂਦ ਵੀ ਕਿੰਨੀਆਂ ਪੰਜਾਹ ਸੀਟਾਂ ਲੈ ਗਏ ਉਹ ਅਤੇ ਆਪਣਾ ਲੈ ਗਿਆ, ਜਿੱਤ ਗਿਆ ਉਹ।
ਹੂੰ ਹੂੰ
ਅਤੇ ਇਸ ਕਰਕੇ ਮੈਨੂੰ ਲੱਗਦਾ ਕਿ ਜਿਹੜਾ ਉਹ ਜਿਹੜਾ ਮਾਨ ਸੀਗਾ ਨਾ, ਇੱਕ ਖਾਸ ਤਰ੍ਹਾਂ ਦਾ ਇੱਕ ਆਪਣੇ ਇੱਕ ਖਾਸ ਉਹਨਾਂ ਦਾ ਸੀਗਾ ਛਾਇਆ ਸੀਗਾ, ਬਾਕੀ ਉਹ ਮੇਰੇ ਖਿਆਲ 'ਚ ਮੈਨੂੰ ਲੱਗਦਾ ਪਤਾ ਨਹੀਂ, ਮੈਨੂੰ ਲੱਗਦਾ ਕਿ ਘੱਟ ਗਿਆ ਕਾਫੀ, ਉਹਨੂੰ ਹੋਰ
ਹੂੰ
ਨਾਲੇ ਨਾਲੇ ਲੜਾਈ ਵੀ ਸਾਰੇ ਮਰਾਠੇ ਹੀ ਲੜ ਰਹੇ ਸੀ,
ਸਰਵੇ ਹੋਰ ਸਰਵੇ
ਹੂੰ
ਸਾਰੇ ਪਾਸੇ ਮਰਾਠ ਲੀਡਰਸ਼ਿਪ ਜਿਹੜੀ ਮਰਾਠਿਆਂ ਦੀ ਲੜਾਈ ਸੀ ਲੀਡਰਸ਼ਿਪ ਸੀ।
ਹੁਣ ਆਪਸ ਵਿੱਚ
ਨਹੀਂ ਨਹੀਂ, ਸਾਰੇ ਮਰਾਠੇ ਤੇ ਨਹੀਂ ਗੇ ਜੀ। ਮਰਾਠਾ ਉੱਥੇ ਮਰਾਠਾ ਸਮਾਜ ਦਾ ਤੇ ਦੂਜਿਆਂ ਦਾ ਕਾਫੀ ਫਰਕ ਆ, ਸਾਰੇ ਮਰਾਠੇ ਨਹੀਂ ਗੇ ਉਹ।
ਕਾਫੀ ਫਰਕ ਹੈ,
ਨਹੀਂ ਨਹੀਂ, ਲੀਡਰਸ਼ਿਪ ਜਿਹੜੀ ਆ, ਜਿਹੜੀ
ਜਿੱਦਾਂ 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 ਪਵਾਰ ਏਰੀਆ, ਇਹ ਮਰਾਠਿਆਂ ਚੋਂ ਆਉਂਦੇ ਆ।
ਪਵਾਰ ਆ, ਫਿਰ ਇਹ ਸ਼ਿੰਦੇ ਸ਼ਿੰਦੇ ਵੀ ਤੇ ਸਾਰੇ ਇਹਨਾਂ ਚੋਂ ਹੀ ਆਉਂਦੇ ਨੇ।
ਹਾਂ ਜੇ ਨਹੀਂ ਨਹੀਂ, ਜਿੱਦਾਂ ਹੁਣ ਬੀਜੇਪੀ ਦਾ ਹੈਗਾ ਉਹ ਆਪਣਾ ਸੀਐਮ ਰਿਹਾ, ਉਹ ਮਰਾਠਾ ਨਹੀਂ ਹੈਗਾ, ਹੋਰ ਬਹੁਤ ਸਾਰੇ ਮਰਾਠੇ ਨਹੀਂ ਹੈਗੇ।
ਉਹ ਫਰਨੇ ਫਰਨਾਂਡੀਸ ਫਰਨਾਂਡੀ ਬ੍ਰਾਹਮਣ ਹੈ, ਬ੍ਰਾਹਮਣ ਲੌਬੀ ਦੇ ਕੰਮ ਕਰਦੀ ਹੈ ਨਾ।
ਮਰਾਠਾ ਮਰਾਠਾ ਇੱਕ ਵੱਖਰਾ ਕਲਚਰ ਆ ਮਹਾਰਾਸ਼ਟਰ ਦੇ ਵਿੱਚ ਵੀ। ਉਹ ਤਾਂ ਜੈ ਮਹਾਰਾਸ਼ਟਰ ਤੋਂ ਸਿਵਾ ਗੱਲ ਹੀ ਨਹੀਂ ਕਰਦੇ, ਇੱਕ ਦੂਜੇ ਨੂੰ ਮਿਲਣ ਲੱਗੇ ਵੀ ਜੈ ਮਹਾਰਾਸ਼ਟਰ ਕਹਿੰਦੇ ਆ।
ਨਹੀਂ, ਉਹ ਕਰਦੇ ਕਰਦੇ ਨੇ, ਲੇਕਿਨ ਜਿੱਥੋਂ ਜਿੱਥੇ ਜਿਸ ਤਰ੍ਹਾਂ ਆਪਾਂ Punjab ਦੀ ਤਾਂ ਕਹਿੰਦੇ ਸਿੱਖ ਡੋਮੀਨੇਟ ਕਰਦਾ, ਵੋਟ ਕਰਦਾ, ਲੇਕਿਨ ਜਦੋਂ ਅੱਜ ਦੇ ਅੱਜ ਦੀ ਹਾਲਾਤ ਦੇ ਵਿੱਚ ਸਿੱਖ ਪੋਲਿਟਿਕਸ ਦਾ ਵੇਖੋ ਹਾਲ Punjab 'ਚ ਕੀ ਹੈ।
ਹਾਂਜੀ। ਹੂੰ
ਸਿੱਖ ਜਿਹੜੀਆਂ ਫੋ ਜਿਹੜੀਆਂ ਸਿੱਖ ਕਮਿਊਨਿਟੀ ਨੂੰ ਲੀਡ ਕਰਦੀਆਂ, ਆਪਣੇ ਨਾਮ ਹੈ ਜਿਹਨੂੰ ਕਹਿੰਦੇ ਆਪਾਂ ਅਕਾਲੀ ਦਲ ਹੀ ਕਵਾਂਗੇ ਨਾ ਵੱਧ ਤੋਂ ਵੱਧ, ਵੀ ਅਕਾਲੀ ਦਲ ਹੀ ਹੈ ਨਾ ਵੀ ਸਿੱਖਾਂ ਦਾ ਲੀਡਰ ਆਪਾਂ ਗਿਣਿਆ ਜਾਂਦਾ ਇਤਿਹਾਸਕ ਤੌਰ ਤੇ, ਲੇਕਿਨ ਅੱਜ ਉਹ ਕਿੱਥੇ ਖੜਾ, ਉਹਦੀ ਲੀਡਰਸ਼ਿਪ ਕਿੱਥੇ ਹੈ?
ਹੂੰ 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 ਹੂੰ
ਉੱਥੇ ਕੋਈ ਦਿਸਦਾ ਕੋਈ ਲੀਡਰ? ਜੇ ਹੈਗੇ ਆ ਪਰਲੇ ਪਾਸੇ ਸੁਧਾਰ ਕਮੇਟੀ ਵਾਲੇ ਜਾਂ ਦੂਜੇ ਤੀਜੇ, ਤੇ they are all corrupts.
ਮੇਰੇ ਖਿਆਲ ਜਿਹੜਾ
ਇਸੇ ਤਰ੍ਹਾਂ ਮਹਾਰਾਸ਼ਟਰ 'ਚ ਵੀ ਹਾਲ ਹੈ ਵੀ ਮਹਾਰਾਸ਼ਟਰ ਦਿਖਦੇ ਤੇ ਹੈ ਮਰਾਠੇ, ਮਰਾਠਾ ਸਵਾਭਿਮਾਨ, ਲੇਕਿਨ ਜਦੋਂ ਪ੍ਰੈਕਟੀਕਲੀ ਥੱਲੇ ਦਿਖਦੇ ਤੇ ਉਹ ਦਿਖਦੇ ਨਹੀਂ ਕਿਤੇ ਲੀਡਰ।
ਹੂੰ ਹਾਂਜੀ ਚੌਹਾਨ ਸਾਹਿਬ।
ਅੱਛਾ, ਜਿਹੜਾ ਬੀਜੇਪੀ ਨੇ ਆਪਣਾ ਅਹ, ਜਿਹੜਾ ਚੀਫ ਮਿਨਿਸਟਰ ਦਾ ਕੈਂਡੀਡੇਟ ਵੀ ਨਹੀਂ ਨਾ ਆਪਣੇ ਵੱਲੋਂ ਜੇ ਫਰਜ਼ੀ ਦਾ ਕਰਦੇ ਤਾਂ ਉਹਨੂੰ ਨੁਕਸਾਨ ਹੋਣਾ ਸੀਗਾ। ਉਹਨਾਂ ਨੇ ਉਹ ਵਿੱਚੇ ਹੀ ਰੱਖੀ ਗੱਲ ਕਿ ਕੌਣ ਬਣੇਗਾ, ਸ਼ਿਵ ਸੈਨਾ ਦਾ ਹੋਏਗਾ ਜਾਂ ਉਹ ਦੂਜਾ ਹੋਏਗਾ, ਤੇ ਇਸ ਕਰਕੇ ਇਹਦਾ ਫਾਇਦਾ ਹੋਇਆ ਉਹਨਾਂ ਨੂੰ।
ਹੂੰ। ਕਈ ਵਾਰ ਇਦਾਂ ਕਹਿ ਦਿੰਦੇ ਆ ਕਿ ਕਈ ਵਾਰ ਇਦਾਂ ਕਹਿ ਦਿੰਦੇ ਕਿ ਲੀਡਰ ਨਹੀਂ ਅਨਾਉਂਸ ਕੀਤਾ ਤਾਂ ਨੁਕਸਾਨ ਹੋ ਗਿਆ, ਜਿੱਦਾਂ ਮੋਦੀ ਨਹੀਂ ਕਹਿੰਦੇ ਸਾਡਾ ਮੋਦੀ ਹੈ, ਤੁਹਾਡੇ ਕੋਲ ਕੌਣ ਹੈ, ਤੇ ਇਦਾਂ ਦੀ ਵੀ ਕਈ ਵਾਰ ਪ੍ਰੋਬਲਮ ਆਉਂਦੀ ਆ।
ਨਹੀਂ ਤਾਂ ਨਹੀਂ ਤਾਂ ਵੋਟਾਂ ਵਟ ਜਾਣੀਆਂ ਸੀ ਜੇ ਪਰ ਨਹੀਂ। ਹਾਂ, ਮੇਰੇ ਖਿਆਲ ਦੇ ਵਿੱਚ ਹਾਂ, ਇਹ ਵੀ ਹੁੰਦੀ ਹੈ, ਪਰ ਉੱਥੇ ਹੋਰ ਗੱਲ ਹੈ, ਉੱਥੇ ਨਾ ਅਨਾਉਂਸ ਕਰਨ ਨਾਲ ਨਾ ਵੋਟਾਂ ਜਿਹੜੀਆਂ ਇਕੱਠੀਆਂ ਰਹੀਆਂ।
ਇਹ ਅੱਛਾ ਅੱਛਾ ਚੌਹਾਨ ਸਾਹਿਬ, ਹਰਿਆਣੇ 'ਚ ਇੱਕ ਗੇਮ ਉਹਨਾਂ ਖੇਡੀ ਸੀਗੀ ਇੱਕ, ਜਿਹਨੂੰ ਸੋਸ਼ਲ ਇੰਜੀਨੀਅਰਿੰਗ ਦਾ ਨਾਂ ਦਿੰਦੇ, ਜਿਹੜੀ ਮਾਇਆਵਤੀ ਤੋਂ ਸ਼ੁਰੂ ਹੋਈ ਤੇ ਹੁਣ ਤੱਕ ਉਹਦਾ ਨਾਂ ਚੱਲ ਮਸ਼ਹੂਰ ਹੋ ਗਈ। ਉੱਥੇ ਕੀਤੀ ਸੀ ਕਿ ਜਾਟ ਨੂੰ ਕਰ ਦੋ ਲਾਂਭੇ, ਬਾਕੀ ਅਦਰ ਸਾਰੇ ਇਕੱਠੇ ਕਰ ਲਓ। ਉਹ ਚੋਂ ਜਿੱਤ ਵੀ ਗਿਆ, ਉਹ ਫਾਇਦਾ ਉਠਾ ਗਏ। ਉੱਥੇ ਵੀ ਕੋਈ ਇਦਾਂ ਦੀ ਸੋਸ਼ਲ ਇੰਜੀਨੀਅਰਿੰਗ ਹੋਈ ਆ?
ਜ
ਮੇਰੇ ਖਿਆਲ ਉੱਥੇ ਅ, ਕੋਈ ਜ਼ਿਆਦਾ ਤੌਰ ਤੇ ਲੱਗਦਾ ਨਹੀਂ ਕਿ ਹੋਈ ਹੋਏਗੀ।
ਨਹੀਂ ਹੋਈ ਹੈ, ਉਹ ਉੱਥੇ ਵੀ ਹੋਈ ਹੈ, ਉੱਥੇ ਵੀ ਇਹ ਹੋਈ ਹੈ।
ਹੂੰ
ਔਰ ਇੱਕ ਜਿਸ ਤਰ੍ਹਾਂ ਜਾਟ ਨੂੰ ਪਾਸੇ ਕਹਿੰਦੇ ਸੀ ਨਾ, ਜਾਟ ਨੂੰ ਇੱਥੇ ਹਰਿਆਣੇ ਕੀਤਾ, ਇਸੇ ਤਰ੍ਹਾਂ ਉੱਥੇ ਵੀ ਇਹੀ ਕੁਛ ਹੋਇਆ।
ਹੂੰ
ਔਰ ਦਲਿਤ ਵੋਟ ਵੀ ਉੱਧਰ ਗਈ ਹੈ, ਔਰ ਜਿਹੜੇ ਦੂਜੇ ਨੇ ਨੌਨ ਮਰਾਠਾਸ ਨੇ, ਬ੍ਰਾਹਮਣ ਵੋਟ ਜਿਹੜੀ ਉੱਥੇ ਉਹ ਵੀ ਉੱਧਰ ਗਈ ਹੈ। ਜਿਹੜਾ ਬਿਹਾਰੀ ਵੋਟ ਹੈ, ਬੰਬੇ 'ਚ ਬਹੁਤ ਜ਼ਿਆਦਾ ਬਿਹਾਰੀ ਵੋਟ ਹੈ, ਬੰਗਾਲੀ ਵੋਟ ਹੈ, ਉਹ ਵੀ ਉੱਧਰ ਨਹੀਂ ਗਈ, ਕਿਉਂਕਿ ਜਿਹੜੇ ਇਹਨਾਂ ਦੀ ਕ- ਕਰਨੀ ਤੇ ਕਥਨੀ 'ਚ ਬੜਾ ਫਰਕ ਆ। ਜਿਹੜੇ ਸ਼ਿਵ ਸੈਨਾ ਵਾਲੇ ਆ ਨਾ, ਇਹਨਾਂ 'ਚ ਬਹੁਤ ਫਰਕ ਹੈ, ਉਹ ਮੈਨੀਪੂਲੇਸ਼ਨ ਤੇ ਹੋਈ ਹੈ। ਔਰ ਦੂਜੀ ਸਭ ਤੋਂ ਵੱਡਾ ਜਿਹੜਾ ਮੈਂ ਸਮਝਦਾ ਵੀ ਰੋਲ ਇਸ ਵੇਲੇ ਹਰਿਆ- ਮਹਾਰਾਸ਼ਟਰ ਜਿਤਾਉਣ ਦਾ ਹੈ, ਪਚਾਨਵੇਂ ਪਰਸੈਂਟ ਜਿਹੜਾ ਰੋਲ ਹੈ ਨਾ, ਉਹ ਮੋਦੀ ਦਾ ਰੋਲ ਨਹੀਂ ਹੈਗਾ, ਉਹ ਰੋਲ ਹੈ ਆਰ ਐਸ ਐਸ ਦਾ।
ਹੂੰ।
ਆਰ ਐਸ ਐਸ
ਅੱਛਾ, ਬਹੁਤ ਸਾਰੇ ਪੱਤਰਕਾਰ ਇਹ ਵੀ ਕਹਿ ਰਹੇ, ਮੈਂ ਅੱਜ ਕਮੈਂਟ ਪੜ੍ਹ ਰਿਹਾ ਸੀਗਾ, ਬਹੁਤ ਸਾਰੇ ਪੱਤਰਕਾਰਾਂ ਨੇ ਕਿਹਾ ਹੈ ਕਿ ਜਿਹੜੀ ਲੈਗੇਸੀ ਆ ਜਿਹੜੀ ਬਾਲ ਠਾਕਰੇ ਦੀ, ਬਾਲ ਠਾਕਰੇ ਨੂੰ ਮਹਾਰਾਸ਼ਟਰ ਦੀ ਰਿਆ- ਜਿਹੜੀ ਸਿਆਸਤ 'ਚ ਉਹ ਜਿੱਦਾਂ ਦਾ ਮਰਜ਼ੀ ਸੀ, ਉਹਨੂੰ ਕੋਈ ਪਸੰਦ ਕਰੇ ਨਾ ਕਰੇ, ਉਹਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ, ਤੇ ਉਹਦੀ ਜਿਹੜੀ ਵਿਰਾਸਤ ਹੈ ਨਾ, ਉਹ ਜੋ ਮਰਜ਼ੀ ਸ਼ਿੰਦੇ ਆ ਜੇ, ਕੋਈ ਆ ਜੇ, ਉਹ ਅਜੇ ਵੀ ਊਧਵ ਠਾਕਰੇ ਕੋਲ ਰਹੇਗੀ।
ਉਹਨਾਂ ਦਾ ਹੁਣ ਉਹ ਨਹੀਂ ਕਿਤੇ,
ਤੇ ਉਹ ਕਹਿੰਦੇ ਆ ਡਿਪੈਂਡ ਕਰਦਾ ਹੈ ਕਿ ਇਸ ਚੋਣ ਨੂੰ ਵੀ ਜ਼ਿਆਦਾ ਇੰਪੋਰਟੈਂਟ ਚੋਣ ਹੋਣੀ ਆ ਜਿਹੜੀ ਬੰਬੇ ਦੀ ਮਿਊਨਿਸਪੈਲਿਟੀ ਆ, ਕਹਿਣ ਨੂੰ ਮਿਊਨਿਸਪੈਲਿਟੀ ਆ, ਹਿੰਦੁਸਤਾਨ ਦੀ ਸਭ ਤੋਂ ਵੱਡੀ, ਸਭ ਤੋਂ
ਕਿਉਂਕਿ ਪੈਸਾ ਤਾਂ ਉਹਨਾਂ ਕੋਲ ਹੈਗਾ।
ਬੜੀ ਵੱਡੀ ਬੜੀ ਵੱਡੀ
ਮਹਿੰਗੀ ਵਾਲੀ ਆ, ਤੇ ਉਹ ਕਹਿੰਦੇ ਉੱਥੇ ਉਹਦਾ ਟੈਸਟ ਹੋਏਗਾ ਅਸਲੀ ਵੀ ਕੀ ਹੋਏਗਾ, ਉਹ ਉਹਦੇ ਕੋਲ ਰਹੇਗੀ ਉਹ ਵਿਰਾਸਤ ਕਿ ਖੁੱਸ ਜਾਏਗੀ।
ਉਹਦਾ ਪੋਤਰਾ ਜਿਹੜਾ ਨਾ ਊਧਵ ਠਾਕਰੇ ਦਾ ਜਿਹੜਾ ਲੜਕਾ, ਉਹ ਮੈਂ ਸਮਝਦਾ ਊਧਵ ਠਾਕਰੇ ਨਾਲੋਂ ਜ਼ਿਆਦਾ ਅਗਰੈਸਿਵ ਹੈ ਤੇ ਜ਼ਿਆਦਾ ਇੰਟੈਲੀਜੈਂਟ ਹੈ। ਉਹ ਸ਼ਾਇਦ ਮੁੰਡਾ ਲੀਡਰਸ਼ਿਪ 'ਚ ਕਾਮਯਾਬ ਹੋ ਜਾਵੇ, ਉਹ ਉਹ ਲੱਗਾ ਤੇ ਹੈਗਾ।
ਇੱਥੇ ਵੀ ਨਾ ਬਾਦਲ ਵਾਂਗੂ ਮੈਨੂੰ ਲੱਗਦਾ ਬਾਲ ਠਾਕਰੇ ਮਾਰ ਖਾ ਗਿਆ। ਜਿਹੜਾ ਉਹਦਾ ਭਤੀਜਾ ਸੀ ਨਾ ਰਾਜ ਠਾਕਰੇ, ਉਹ ਵੀ ਤੇਜ਼ ਤਰਾਰ ਸੀ, ਉਹਨੂੰ ਪਾਸੇ ਛੱਡ ਕੇ ਜਿੱਦਾਂ ਮਨਪ੍ਰੀਤ ਵਾਲੀ ਗੇਮ ਤੇ ਇੱਥੇ ਹੋਈ ਹੈ ਗੇਮ, ਇੱਥੇ ਵੀ ਹੋਈ ਆ ਥੋੜੀ ਜਿਹੀ।
ਹਾਂ, ਉਹ ਇਹੀ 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 ਹੋ ਰਿਹਾ ਨਾ, ਇਹੀ ਹੋ ਰਿਹਾ, ਇਹੀ ਹੋ ਰਿਹਾ। ਜਦੋਂ ਆਪਾਂ ਘ- ਘਰ 'ਚ ਪੋਲਿਟਿਕਸ ਨੂੰ ਡਿਵੈਲਪ ਕਰਦੇ ਆ, ਉਹ ਉਹ ਜਿਹੜਾ ਹੈਗਾ ਊਧਵ ਠਾਕਰੇ ਏਡਾ ਅਹ, ਹੈ ਨਹੀਂ ਸੀ, ਅਗਰੈਸਿਵ ਨਹੀਂ ਸੀ ਉਹ, ਰਾਜ ਠਾਕਰੇ ਅਗਰੈਸਿਵ ਸੀ। ਜਦੋਂ ਵੰਡਣ ਗੱਦੀ ਦੇਣ ਦਾ ਆਇਆ ਜਾਂ ਰਾ ਉਹਨੂੰ ਕਹਿੰਦੇ ਆ ਪਿਤਾ ਪੁਰਖੀ ਦੇ ਵੰਡ ਦਿੰਦੇ ਆ, ਪੱਗ ਬੰਨ੍ਹਦੇ ਆ, ਉਹ ਰਾਜ ਠਾਕਰੇ ਵਿਚਾਰਾ ਡਰਾਈ ਹੋ ਗਿਆ, ਉਹਨੂੰ ਦੇ ਦਿੱਤਾ, ਲੇਕਿਨ ਉਹ ਕਾਬਲ ਨਹੀਂ ਸੀ ਹੈਗਾ। ਜਿਸ ਜਿਸ ਤਰ੍ਹਾਂ ਸੁਖਬੀਰ ਬਾਦਲ ਕਾਬਲ ਨਹੀਂ ਨਾ ਹੈਗਾ। ਇਹ ਬੀ- Sukhbir Badal good manager, good businessman, ਲੇਕਿਨ ਉਹ ਪੋਲਿਟਿਕਸ ਵਿੱਚ ਕਾਮਯਾਬ ਨਹੀਂ ਗਾ।
ਹੂੰ
ਇਸ ਬੇੜਾ ਗਰਕ ਕਰਤਾ ਅਕਾਲੀ ਦਲ ਦਾ, ਬਾਦਲ ਦਾ ਨਾਂ ਰੋ- ਰੋਲ ਕੇ ਰੱਖਤਾ। ਅਹ ਇੰਨੀ ਈਗੋ, ਇੰਨਾ ਹੰਕਾਰ, ਇਸੇ ਤਰ੍ਹਾਂ ਉਹਦੇ ਵਿੱਚ ਵੀ ਹੈਗਾ ਸੀ, ਉਹਦੇ ਇਹ- ਉਹਦਾ ਨੁਕਸਾਨ ਤੇ ਹੋਇਆ।
ਹੂੰ।
ਔਰ ਮੈਂ ਸਮਝਦਾ ਵੀ ਇਹ ਚੰਗੇ ਸਾਈਨ ਨੇ, ਜਿਸ ਤਰ੍ਹਾਂ ਹਾਰਨਾ ਰਾਜ ਕਰਨਾ, ਇਹਨਾਂ ਕੋਈ ਫਰਕ, ਇਹ ਇਹ ਹਰਾਰਕੀ ਚੱਲਦੀ ਰਹਿੰਦੀ ਹੈ, ਕੋਈ ਫਰਕ ਨਹੀਂ ਪੈਂਦਾ।
ਚਲੋ ਅੱਛਾ ਚੌਹਾਨ ਸਾਹਿਬ, ਹੁਣ ਆਪਾਂ ਛੱਤੀਸਗੜ੍ਹ ਦੀ ਗੱਲ ਕਰ ਰਹੀਏ। ਛੱਤੀਸਗੜ੍ਹ ਇੱਕ ਇਹੋ ਜਿਹਾ ਏਰੀਆ ਆ ਜਿੱਥੇ ਕਿਹਾ ਜਾਂਦਾ ਹੈ ਕਿ ਸਭ ਤੋਂ ਜ਼ਿਆਦਾ ਟਰਾਈਬਲ ਜਿਹੜੇ ਆ ਉੱਥੇ ਅਪਸੈਟ ਨੇ, ਕਿਉਂਕਿ ਉੱਥੋਂ ਦੀ ਜਿਹੜੀ ਲੜਾਈ ਲਗਾਤਾਰ ਚੱਲ ਰਹੀ ਹੈ ਜੰਗਲ ਦੀ, ਉੱਥੋਂ ਦੀ ਜ਼ਮੀਨ ਦੀ। ਲੋਕ ਵਿਚਾਰੇ ਕਹਿ ਰਹੇ ਆ ਕਿ ਤੁਸੀਂ ਸਾਡਾ ਸਾਰਾ ਕੁਝ ਵੇਚੀ ਜਾ ਰਹੇ ਹੋ, ਜਿਹਨੂੰ ਮਾਓਵਾਦ ਦਾ ਨਾਂ ਦਿੱਤਾ ਤੇ ਹੈ ਵੀ ਹੈ ਕਿਸੇ ਹੱਦ ਤੱਕ।
ਹੂੰ ਹੂੰ
ਉੱਥੋਂ ਦੇ ਲਗਭਗ ਉਸ ਏਰੀਏ ਦੇ ਇੱਕ ਸੌ ਦਸ ਜ਼ਿਲ੍ਹੇ ਕਹਿੰਦੇ ਪ੍ਰਭਾਵਿਤ ਨੇ, ਇਕੱਲੇ ਛੱਤੀਸਗੜ੍ਹ ਦੇ ਨਹੀਂ, ਖੈਰ ਦੂਜੇ ਸਟੇਟਾਂ ਦੇ ਵੀ। ਤੇ ਉੱਥੇ ਕੀ ਵਜ੍ਹਾ ਹੋਈ ਕਿ ਇੱਕ ਪਾਸੇ ਇੰਨਾ ਰਿਪਰੈਸ਼ਨ ਹੋ ਰਿਹਾ, ਰੋਜ਼ ਖਬਰਾਂ ਆ ਰਹੀਆਂ ਜੀ ਤੀਹ ਮਾਰਤੇ, ਚਾਲੀ ਮਾਰਤੇ ਮਾਓਵਾਦੀ, ਅੱਜ ਆਹ ਹੋ ਗਿਆ, ਤੇ ਉੱਥੇ ਫਿਰ ਜਿਹੜੇ ਟਰਾਈਬਲ ਲੀਡਰ ਆ ਉਹ ਅੱਗੇ ਆ ਗਏ ਆ ਤੇ ਬੀਜੇਪੀ ਦਾ ਪੱਤਾ ਉੱਥੇ ਨਹੀਂ ਚੱਲਿਆ, ਜਦੋਂ ਕਿਹਾ ਇਹ ਜਾ ਰਿਹਾ ਹੈ ਕਿ ਛੱਤੀਸਗੜ੍ਹ ਤੇ ਸਵੀਪ ਕਰ ਜਾਣਾ ਬੀਜੇਪੀ ਨੇ। ਉੱਥੇ ਤੁਹਾਨੂੰ ਕੀ ਲੱਗਦਾ ਕੀ ਗੱਲ ਹੋਈ ਆ?
ਨਹੀਂ, ਉੱਥੇ ਤਾਂ ਮੇਰੇ ਖਿਆਲ 'ਚ ਅਹ, ਜਿਹੜੇ ਟ੍ਰਾਈਬਲ ਲੋਕੀ ਹੈ ਨਾ, ਉਹ ਮੇਰੇ ਖਿਆਲ ਮੈਨੂੰ ਲੱਗਦਾ ਕਿ ਬੀਜੇਪੀ ਦੇ ਉਹ ਨਹੀਂ, ਉਹਨੂੰ ਬੀਜੇਪੀ ਤੋਂ ਅਲੱਗ ਹੈ, ਉਹ ਆਪਣੇ ਆਪ ਨੂੰ ਐਸੋਸੀਏਟ ਨਹੀਂ ਕਰਦੇ।
ਨਹੀਂ, ਜਿਹੜੀ ਕਾਰਪੋਰੇਟ ਨਾਲ ਸਾਂਠ ਗਾਂਠ, ਉਹਦਾ ਵੀ ਅਸਰ ਪੈ ਰਿਹਾ ਉਸ ਇਲਾਕੇ ਦਾ?
ਮੈਂ ਦੱਸਦਾ ਤੇਰਾ,
ਹਾਂਜੀ।
ਉਹ
ਇਹ ਸਭ ਤੋਂ ਵੱਡਾ ਜਿਹੜਾ ਨਾ ਅਡਾਨੀ ਜਿਹੜਾ ਫੈਕਟਰ ਹੈ ਨਾ, ਅਡਾਨੀ ਨੇ ਉੱਥੇ ਅਪ ਅਪਰੂਟ ਕੀਤੇ ਨੇ ਆਦੀਵਾਸੀ ਬਹੁਤ ਜ਼ਿਆਦਾ।
ਹੂੰ
ਜਦੋਂ ਉਹਨੇ ਪਲਾਂਟ ਲਾਇਆ ਨਾ ਉੱਥੇ, ਉਹਦੇ ਵਿੱਚ ਅਡਾਨੀ ਨੇ ਉਹਦੇ ਲੋਕ ਅਪਰੂਟ ਕੀਤੇ ਆ, ਉਹਦੇ ਤੇ ਲੋਕਾਂ ਦਾ ਬਹੁਤ ਅਸਰ ਹੈ, ਨੰਬਰ ਇੱਕ। ਨੰਬਰ ਦੋ, ਇਹਨਾਂ ਨੇ ਨਾ ਜਿਹੜਾ ਦੁਰਪ੍ਰਚਾਰ ਕੀਤਾ ਨਾ ਵੀ ਉੱਥੇ ਮੁਸਲਮ ਆ ਗਏ ਵਸਾ ਤੇ ਜੀ, ਉਹਨਾਂ ਨੇ ਇਹ ਕਰਤਾ ਉਹ ਕਰਤਾ, ਉਹ ਬਿਲਕੁਲ ਝੂਠਾ ਪ੍ਰਚਾਰ ਸੀ। ਉਹਨਾਂ ਨੂੰ ਉਹਨਾਂ ਨੂੰ ਥਾਂ ਆਪਣੀ ਥਾਂ ਤੇ ਐਡਜਸਟ ਕੀਤਾ। ਲੇਕਿਨ ਜੇ ਸਭ ਤੋਂ ਵੱਡਾ ਜਿਹੜਾ ਸ਼ੋਸ਼ਣ ਹੋਇਆ ਉੱਥੇ ਲੋਕਾਂ ਦਾ, ਉਹ ਬੀਜੇਪੀ ਦੇ ਨੇ ਕੀਤਾ, ਅਡਾਨੀ ਨੇ ਕੀਤਾ। ਔਰ ਲੋਕ ਉੱਥੋਂ ਜੋ ਕਿਸੇ ਜ਼ਮੀਨ ਖੋਹ ਲਓ ਜੱਟ ਦੀ ਜਾਂ ਜ਼ਿਮੀਂਦਾਰ ਦੀ ਜਾਂ ਉਹਨਾਂ ਦਾ ਰ- ਰੁਜ਼ਗਾਰ ਖੋਹ ਲਓ ਨਾ, ਤੇ ਉਹ ਜਿੰਨੇ ਮਰਜ਼ੀ ਪੋਲੀਟੀਕਲ ਤੁਸੀਂ ਗੱਲਾਂ ਗੱਲਾਂ ਕਰੋ, ਲੋਕ ਸਾਡੇ ਕੋਲ ਸੈਟੀਸਫਾਈ ਨਹੀਂ ਹੁੰਦੇ। ਔਰ ਉਹ ਚੀਜ਼ ਇਹਨਾਂ ਨੇ ਕੀਤੀ ਸੀ ਔਰ ਉਹ ਚੀਜ਼ ਜਿਹੜੀ ਹੈ ਬੀਜੇਪੀ ਦੇ ਨੈਗੇਟਿਵ ਗਈ। ਦੂਜੀ ਸੀ ਉਹ ਜਿਹੜਾ ਸਿੱਧੂ ਸੋਰਨ, ਉਹ ਆਦੀਵਾਸੀ ਹੈ, ਟ੍ਰਾਈਬਲ ਹੈ, ਔਰ ਉਹ ਉਹਦੇ ਪਿਓ ਨਾਲ ਵੀ ਇਹਨਾਂ ਨੇ ਬੀਜੇਪੀ ਨਾਲ ਬੜੀ ਮਾੜੀ ਕੀਤੀ ਸੀ ਔਰ ਉਹਨੂੰ ਵੀ ਜੇਲ੍ਹ 'ਚ ਕੀਤਾ ਇਹਨਾਂ ਨੇ, ਜੇਲ੍ਹ 'ਚ, ਲੇਕਿਨ ਸਾਬ ਕੋਈ ਸਾਬਤ ਨਹੀਂ ਕਰ ਸਕੇ।
ਨਾ, ਜੇਲ੍ਹ 'ਚ ਕੀਤਾ, ਹਾਂ, ਉਹਦਾ ਫਰਕ ਪਿਆ।
ਔਰ ਇਹ ਜਿਹੜੀ ਕੋ- ਜਿਹੜੀ ਹੁੰਦੇ ਨਾ ਥੱਲੜੀ ਕਲਾਸ ਜਿਹਨੂੰ ਕਹਿੰਦੇ ਆਪਾਂ, ਕਹਿੰਦੇ ਵੀ ਗਰੀਬ ਤਬਕਾ, ਆਦੀਵਾਸੀ ਜਿਹੜੇ ਜਾਂ ਕਹਿ ਲਓ, ਜਾਂ ਪਿੰਡਾਂ ਦੇ ਵਿੱਚ ਤੁਸੀਂ ਆਪਣੇ ਦਲਿਤ ਕਹਿ ਲਓ, ਜਦੋਂ ਤੁਸੀਂ ਇਹਨਾਂ ਨੂੰ ਜਲੀਲ ਕਰਦੇ ਜੇ ਨਾ, ਇਹਨਾਂ ਇਹਨਾਂ ਨੇ ਮੀਡੀਏਸ਼ਨ ਕਰਦੇ ਜੇ, ਉਦੋਂ ਫਿਰ ਲੋਕ ਤੁਹਾਡੇ ਤੋਂ ਕਾਬੂ ਨਹੀਂ ਰਹਿੰਦੇ।
ਹੂੰ।
ਔਰ ਖਾਸ ਕਰ ਉੱਥੇ ਦੇ ਜਿਹੜੀ ਜਿਹੜੀ ਮਾਓਵਾਦੀ ਮੂਵਮੈਂਟ ਚੱਲ ਚੱਲ ਰਹੀ ਸੀ, ਦੱਸੀ ਗੱਲ ਕੀਤੀ ਹੈ, ਉਹ ਮਾਓਵਾਦੀ ਮੂਵਮੈਂਟ ਦੇ ਨਾਲ ਲੋਕ ਜਿਹੜੇ ਉੱਥੋਂ ਦੇ ਇੰਟੀਰੀਅਰ ਜੰਗਲਾਂ ਦੇ ਵਿੱਚ ਲੋਕ ਨੇ ਜਾਂ ਪਿੰਡਾਂ ਦੇ ਵਿੱਚ ਲੋਕ ਨੇ, ਉਹ ਕਾਫੀ ਪ੍ਰਭਾਵਿਤ ਨੇ ਉਹਨਾਂ ਦੇ ਵਿਚਾਰਧਾਰਾ ਦੇ ਤੌਰ 'ਤੇ। ਉਹ ਗਰੁੱਪ ਨੇ ਉਹਨਾਂ ਦੇ ਬਣੇ, ਉਹ ਲੋਕ ਕਮਿਊਨਲ ਨਹੀਂ ਹੈਗੇ, ਇਹਨਾਂ ਦੇ ਕਮਿਊਨਲ ਏਜੰਡੇ ਦੇ ਟਰੈਪ 'ਚ ਨਹੀਂ ਆਉਂਦੇ। ਇਹ ਬੜਾ ਮੈਂ ਕਿਉਂਕਿ ਰਿਹਾ ਉੜੀਸਾ ਦੇ ਵਿੱਚ।
ਵੈਸੇ ਤੇ ਸਰ ਉਹ ਸਭ ਤੋਂ ਜਿਹੜੇ ਟ੍ਰਾਈਬਲ ਲੋਕ ਨੇ ਉਹ ਘੱਟ ਪੜ੍ਹੇ ਲਿਖੇ ਆ, ਉਹਨਾਂ ਦੇ ਦੂਰ ਦੂਰ ਤੱਕ ਸਕੂਲ ਵੀ ਨਹੀਂ, ਤੇ ਜਿਹੜਾ ਕਿਹਾ ਇਹ ਜਾਂਦਾ ਕਿ ਜਿਹੜਾ ਅਨਪੜ੍ਹ ਬੰਦਾ ਉਹ ਧਰਮ ਦੇ ਜਾਲ 'ਚ ਛੇਤੀ ਫਸਦਾ।
ਸਵਾਬ ਨਹੀਂ ਨਹੀਂ ਨਹੀਂ, ਉਹ ਮੈਂ ਰਿਹਾ ਨਾ ਉੱਥੇ, ਮੈਂ ਉੜੀਸਾ ਦੇ ਜੰਗਲਾਂ 'ਚ ਰਿਹਾ, ਆਦਿ ਆਦੀਵਾਸੀ ਟ੍ਰਾਈਬਲ ਏਰੀਏ 'ਚ, ਮਾਓਵਾਦੀ ਏਰੀਆ ਬਹੁਤ ਵੱਡਾ, ਮਲਕਾਨਗਿਰੀ।
ਹਾਂ, ਮਾਓਵਾਦੀਆਂ ਨਾਲ ਰਹੇ? ਨਹੀਂ ਨਹੀਂ, ਮੈਂ ਕਿਹਾ ਤੁਸੀਂ ਮਾਓਵਾਦੀਆਂ ਨਾਲ ਤਾਂ ਨਹੀਂ ਰਹਿ ਕਿਤੇ?
ਨਹੀਂ ਨਹੀਂ ਨਹੀਂ, ਉਹ ਮੈਂ ਮਿਲਦਾ ਰਿਹਾ ਉੱਥੇ ਜੰਗਲਾਂ ਜੰਗਲਾਂ 'ਚ ਮਿਲਦਾ ਰਿਹਾ, ਮੇਰਾ ਰੁਜ਼ਗਾਰ ਸੀ ਉੱਥੇ।
ਮੋਦੀ ਸਾਹਿਬ ਨੂੰ ਪਤਾ ਲੱਗ ਗਿਆ ਨਾ ਤਾਂ ਇੰਡੀਆ ਜਾਣਾ ਬੰਦ ਹੋਣਾ ਤੁਹਾਡਾ।
ਤੇ ਉਹ ਉਹ ਮੈਂ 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 ਫੇਸ ਕੀਤਾ।
ਉਹ ਉਹ ਨਾ ਕਾਰਪੋਰੇਟ ਕਲਚਰ ਜਿਹੜਾ ਨਾ ਉਹਦਾ ਵਿਰੋਧ ਹੈ।
ਉਹ ਲੋਕ ਜਿਹੜੇ ਨਾ, ਜਿਹੜੇ ਆਦੀਵਾਸੀ ਵੇਖੋ, ਉਹ ਪੜ੍ਹੇ ਲਿਖੇ ਲੋਕ ਤੇ ਦੋ ਚਾਰ ਹੀ ਹੁੰਦੇ ਆ, ਉਹ ਵੀ ਬਾਹਰੋਂ ਗਏ ਆ, ਉਹਨਾਂ ਨੂੰ ਜਿਹੜੇ ਐਜੂਕੇਟ ਕਰਦੇ, ਸਕੂਲਿੰਗ ਕਰਦੇ ਆ। ਲੇਕਿਨ ਜਦੋਂ ਉਹਨਾਂ ਦੇ ਗੱਲਾਂ, ਉਹਨਾਂ ਦੇ ਮਨ ਦੀ ਗੱਲ ਜਾਂ ਉਹਨਾਂ ਦੇ ਹੱਕ ਦੀ ਗੱਲ ਜਾਂ ਆਰਥਿਕਤਾ ਦੀ ਗੱਲ ਕਰੀਦੀ ਆ, ਉਹਨਾਂ ਸਮਾਜ ਦੀ ਗੱਲ ਕਰਦੇ, ਉਹਨਾਂ ਲੋਕਾਂ ਨੇ ਉਹਨਾਂ ਨੂੰ ਬਹੁਤ ਐਜੂਕੇਟ ਕੀਤਾ। ਸਵਾਲ ਪੜ੍ਹਾਈ ਦਾ ਨਹੀਂ ਹੁੰਦਾ, ਸਵਾਲ ਹੁੰਦਾ ਉਹਨਾਂ ਨੂੰ ਐਜੂਕੇਸ਼ਨ ਦਾ। ਸਾਡੇ ਪਿੰਡ ਇੱਕ ਸੂਰਤੀ ਹੁੰਦਾ ਸੀ ਮਜ਼੍ਹਬੀ ਸਿੰਘ, ਅਨਪੜ੍ਹ ਸੀ, ਉਹ ਸਾਲ ਪਿੱਛੋਂ ਮੋਰਚਾ ਲਾ ਲੈਂਦਾ ਸੀ ਪਿੰਡ ਦੇ ਵਿੱਚ ਜਦੋਂ ਜੀ ਵਾਢੀਆਂ ਆਉਣੀਆਂ।
ਹੂੰ
ਉਹ ਕਹਿੰਦੇ ਜੀ ਜਿੰਨਾ ਸਾਡੀ ਵਧਾਓਗੇ ਨਹੀਂ, ਮਜ਼ਦੂਰੀ ਨਹੀਂ ਵਧਾਓਗੇ, ਅਸੀਂ ਤੇ ਤੁਹਾਡਾ ਜੱਟਾਂ ਦਾ ਕੰਮ ਨਹੀਂ ਕਰਨਾ।
ਹੂੰ।
ਅਨਪੜ੍ਹ ਸੀ ਬਿਲਕੁਲ, ਕਿਉਂਕਿ ਪਿੰਡਾਂ ਪਿੰਡ ਕਾਮਰੇਡਾਂ ਦਾ ਸੀ, ਉਹ ਕਾਮਰੇਡਾਂ ਦੇ ਅਸਰ 'ਚ ਰਹਿੰਦਾ ਸੀ, ਉਹ ਗੱਲਾਂ ਸੁਣਦਾ ਰਹਿੰਦਾ ਸੀ, ਉਹ ਗਾਂਹ ਲੱਗ ਗਿਆ। ਉਹ ਇਹ ਇਹ ਨਹੀਂ ਦਿਸਦੇ ਲਈ ਪੜ੍ਹਾਈ
ਤੇ ਉਹ ਵਿਚਾਰਾ ਕਿਹੜਾ ਐਮਐਲਏ ਜਾਂ ਐਮਪੀ ਬਣ ਗਿਆ ਸੀ ਕਦੀ?
ਨਹੀਂ ਆ ਬਣ ਗਏ, ਲੇਕਿਨ ਲੋਕ ਉਹਨਾਂ ਦੇ ਉਹਨਾਂ ਨੂੰ ਜਾਗਰਤ ਕਰਦਾ, ਉਹਨਾਂ ਨੇ ਕਰਦਾ ਸੀ ਨਾ। ਇਸੇ ਤਰ੍ਹਾਂ ਆਦੀਵਾਸੀ ਦੇ ਵਿੱਚ ਮੈਂ ਵੇਖਿਆ ਵੀ ਬੜੇ ਲੋਕ ਉੱਥੇ ਜਾਗਰਤ ਨੇ, ਔਰ ਖਾਸ ਕਰ ਜਿਹੜਾ ਕ੍ਰਿਸਚੀਅਨਟੀ ਹੈ ਨਾ, ਕ੍ਰਿਸਚੀਅਨਟੀ ਨੇ ਉਹਨਾਂ ਦੇ ਉੱਥੇ ਸਕੂਲ ਖੋਲ੍ਹੇ ਟ੍ਰਾਈਬਲ ਏਰੀਏ ਦੇ ਵਿੱਚ, ਉਹਨਾਂ ਦਾ ਉਹਨਾਂ ਲੋਕਾਂ ਦੇ ਬਹੁਤ ਅਸਰ ਹੈ।
ਹੂੰ। ਮੈਂ ਤਾਂ ਸਰ ਪੜ੍ਹ ਰਿਹਾ ਸੀ ਬਾਰਾਂ ਬਾਰਾਂ ਕਿਲੋਮੀਟਰ ਤੱਕ ਅਜੇ ਵੀ ਉੱਥੇ ਸਕੂਲ ਨਹੀਂ ਹੈਗੇ, ਬੱਚੀਆਂ ਵਿਚਾਰੀਆਂ ਜਾਣ ਜੋਗੀਆਂ ਨਹੀਂ ਹੈਗੀਆਂ।
ਹੈ ਨਹੀਂ ਗੇ, ਲੇਕਿਨ ਜਿਹੜੇ ਜਿਹੜੇ ਉਹਨਾਂ ਦੇ ਆਸ਼ਰਮ, ਉਹਨਾਂ ਨੂੰ ਕਹਿੰਦੇ ਆਪਾਂ ਆਸ਼ਰਮ।
ਅੱਛਾ ਅੱਛਾ, ਲਾਸਟ ਆਪਾਂ ਹੁਣ ਦੋ ਸਟੇਟਾਂ ਰਹਿ ਗਈਆਂ ਜਿੱਥੇ ਇਕੱਠੀ ਗੱਲ ਕਰ ਲੈਂਦੇ ਆ।
ਹਾਂ
ਯੂਪੀ 'ਚ ਵੀ ਸਵੀਪ ਕਰ ਗਈ ਬੀਜੇਪੀ, ਹਾਲਾਂਕਿ ਜਿਹੜਾ ਕੋਰਟ ਦੇ ਬੜੇ ਆਰਡਰ ਆਏ ਉਲਟ ਪੁਲਟ ਉਹਦੇ ਖਿਲਾਫ, ਜਿਹੜਾ ਬੁਲਡੋਜ਼ਰ ਬਾਬਾ ਦੇ ਤੇ ਉਹਨਾਂ ਦੀ ਧੱਕੇਸ਼ਾਹੀ ਦੇ ਖਿਲਾਫ ਸਾਰਾ ਹਿੰਦੁਸਤਾਨ ਗੱਲ ਕਰ ਰਿਹਾ ਸੀਗਾ, ਤੇ ਉਹ ਅੱਜ ਫੇਰ ਜਿੱਤ ਦੀ ਵਧਾਈ ਦੇਣ ਲੱਗੇ ਵੀ ਕਹਿੰਦੇ ਆ ਬਟੇਂਗੇ ਤੋਂ ਕਟੇਂਗੇ ਵਾਲਾ ਨਾਰਾ ਫੇਰ ਲੈ ਕੇ ਆਉਂਦੇ ਆ।
ਉਹ ਗੱਲ ਹੈ, ਗੱਲ ਹੈ
ਨਹੀਂ, ਦੂਜੇ ਦੂਜੇ ਪਾਸੇ ਵੈਸਟ ਬੰਗਾਲ 'ਚ ਬੜੀ ਕੋਸ਼ਿਸ਼ ਹੋਈ ਉਹ ਕੁੜੀ ਦੇ ਕਤਲ ਕੇਸ ਤੋਂ ਬਾਅਦ, ਰੇਪ ਤੋਂ ਬਾਅਦ, ਕਿ ਮਮਤਾ ਨੂੰ ਸ਼ਾਇਦ ਧਰਤੀ ਤੇ ਲਾਹ ਦੇਣਾ, ਉੱਥੇ ਸਾਰੇ ਉਹ ਜਿੱਤ ਗਏ। ਇਹ ਇਹਨੂੰ ਤੁਸੀਂ ਕਿੱਦਾਂ ਲੈਂਦੇ ਹੋ? ਅਗੇਨ ਉਹੀ ਆ ਕਿ ਜਿਹੜੀਆਂ ਇਦਾਂ ਦੀਆਂ ਬਾਈ ਇਲੈਕਸ਼ਨ ਹੁੰਦੀਆਂ ਉਹ ਪਾਵਰ ਦਾ ਗੱਲ।
ਯੂਪੀ ਨਹੀਂ, ਯੂਪੀ ਉਹ ਬਾਈ ਬਾਈ ਇਲੈਕਸ਼ਨ ਦਾ ਵੀ ਹੈਗਾ ਅਸਰ, ਲੇਕਿਨ ਯੂਪੀ ਤੇ ਬੰਗਾਲ ਦੀ ਪੋਲਿਟਿਕਸ ਦਾ ਬੜਾ ਫਰਕ ਹੈ।
ਹੂੰ
ਚਾਹੇ ਬੰਗਾਲ ਦੇ ਵਿੱਚ ਮਮਤਾ ਲੈਫਟ ਲੈਫਟ ਲੈਫਟਿਸਟ ਹੀ ਰਹੀ ਹੈ, ਨਹੀਂ, ਲੇਕਿਨ ਉੱਥੇ ਜਿਹੜੀ ਵਿਚਾਰ
ਕਾਂਗਰਸੀ ਰਹੀ ਪਹਿਲਾਂ, ਕਾਂਗਰਸ
ਕਾਂਗਰਸ
ਨਹੀਂ, ਲੈਫਟਿਸਟ ਪਹਿਲਾਂ ਲੈਫਟਿਸਟ, ਉਹਦੀ ਬਿਗਨਿੰਗ ਜਿਹੜੀ ਉਹ ਲੈਫਟਿਸਟ ਹੀ ਰਹੀ ਹੈ, ਐਮ ਐਲ ਚ ਗਈ ਹੈ ਉਹ, ਫਿਰ ਕਾਂਗਰਸ 'ਚ ਗਈ, ਫਿਰ ਉਸ ਤੋਂ ਬਾਅਦ ਉਹ ਕਾਂਗਰਸ 'ਚ ਗਈ।
ਤੇ ਵਿਚਾਰ ਕੰਟੀਨਿਊ ਰਹਿੰਦੇ ਸਰ। ਚਿਦੰਬਰਮ ਵੀ ਕਹਿੰਦੇ ਲੈਫਟਿਸਟ ਤੋਂ ਆਇਆ ਸੀਗਾ ਤੇ ਮੁੜ ਗਏ।
ਨਹੀਂ ਨਹੀਂ, ਕਿਸੇ ਕਿਸੇ ਨਾ ਕਿਸੇ ਕਿਸੇ ਨਾ ਜਾਂ ਤਾਂ ਬਹੁਤ ਵੱਡਾ ਰਿਐਕਸ਼ਨ ਹੀ ਹੁੰਦਾ, ਬਹੁਤ ਵੱਡਾ ਰਿਐਕਸ਼ਨ ਹੀ ਬਣ ਜਾਂਦਾ, ਲੇਕਿਨ ਕਿਸੇ ਨਾ ਕਿਸੇ ਰੂਪ ਦੇ ਵਿੱਚ ਹੁਣ ਅਸੀਂ ਲੈਫਟ ਲੈਫਟ 'ਚ ਰਹੇ ਹਾਂ, ਚਾਹੇ ਕਿਸੇ ਪਾਰਟੀ 'ਚ ਜਾਂਦੇ ਰਹੇ ਹਾਂ, ਲੇਕਿਨ ਸਾਡੇ ਉਹ ਕੀੜਾ ਜਾਂਦਾ ਕੀੜਾ
Punjab 'ਚ ਤੇ ਆਮ ਤੌਰ ਤੇ ਕਿਹਾ ਜਾਂਦਾ ਨਾ, ਵਿਗੜਿਆ ਵਿਗੜਿਆ ਕਾਮਰੇਡ ਸਭ ਤੋਂ ਖਤਰਨਾਕ ਹੁੰਦਾ।
ਖਤਰਨਾਕ। ਉਹੀ ਮੈਂ ਕਹਿਣ ਲੱਗਾ ਵੀ ਇਹ ਜਿਹੜੇ ਬੜੇ ਖਤਰਨਾਕ ਹੁੰਦੇ ਆ, ਉਹਦੇ ਵਿੱਚ ਲੋਕਾਂ ਦਾ ਜਿਹੜੇ ਵਿਚਾਰ ਵਿਚਾਰ ਕਰਨ, ਉੱਥੇ ਧਰਮ ਦਾ ਜਾਂ ਰਿਲੀਜੀਅਸ ਦਾ ਜਾਂ ਫੈਨੈਟਿਜ਼ਮ ਦਾ ਉੱਥੇ ਘੱਟ ਅਸਰ ਹੈ। ਜਿਹੜਾ ਯੂਪੀ ਹੈ ਨਾ, ਯੂਪੀ ਤੇ ਟੋਟਲੀ ਧਰਮ ਦੇ ਹੈ ਨਾ, ਔਰ ਸਭ ਤੋਂ ਵੱਡਾ ਇੱਕ ਚੀਜ਼ ਜਿਹੜੀ ਹੈ ਨਾ, ਉੱਥੇ ਲਾਅ ਐਂਡ ਆਰਡਰ ਦੀ ਹਾਲਾਤ ਬੜੇ ਮਾੜੇ ਸੀ ਯੂਪੀ ਦੇ ਵਿੱਚ। ਜਿਹੜਾ ਇੱਕ ਇਹ ਲੋਕਾਂ ਦੇ ਦਿਮਾਗ 'ਚ ਪਾਤਾ, ਹਾਲਾਂਕਿ ਗੱਲ ਹਾਲੀ ਏਡੀ ਪੋਜ਼ਿਟਿਵ ਨਹੀਂ ਹੈਗੀ, ਲੇਕਿਨ ਲੋਕਾਂ ਦੇ ਦਿਮਾਗ 'ਚ ਇਹ ਪਾਤਾ, ਨੰਬਰ ਇੱਕ ਪਾਤਾ ਦਿਮਾਗ, ਇੱਕ ਲੋਕਾਂ ਨੂੰ ਡਰਾਤਾ।
ਹਾਂ, ਇਹਨੇ ਇਹ ਹੈ ਕਿ ਉਹਨੇ ਹਾਂ ਕੀਤਾ
ਲੋਕ ਚਾਹੇ ਚਾਹੁਣ ਵੀ, ਲੇਕਿਨ ਲੋਕ ਇੰਨੇ ਡਰੇ ਪਏ ਵੀ ਯਾਰ ਇਹਦੇ ਖਿਲਾਫ ਬੋਲਾਂਗੇ ਨਾ ਤੇ ਉਹੀ ਦੁਖੀ ਹੋਵਾਂਗੇ। ਮਤਲਬ ਐਗਜ਼ਾਮਪਲ ਹੈ, ਸਾਡੇ ਰਿਸ਼ਤੇਦਾਰ ਨੇ ਉੱਥੇ ਰਹਿੰਦੇ, ਜ਼ਿਮੀਂਦਾਰਾ ਕਰਦੇ ਜੀ, ਕਿਸਾਨ ਯੂਨੀਅਨ ਮੋਰਚਾ ਲੱਗਾ, ਮੈਂ ਤੁਸੀਂ ਕਿਉਂ ਨਹੀਂ ਗਏ ਤੁਹਾਡੀ ਜ਼ਮੀਨ 'ਚ? ਉਹ ਕਹਿੰਦੇ ਵੀ ਇਹ ਤਾਂ ਮਰਨਾ ਹੈ, ਤੁਹਾਡਾ ਖਲੋਤਾ ਸਭ ਜੋਗੀ ਬੈਠਾ। ਉਹ ਉਹ ਮਤਲਬ ਪਰਸਨਲੀ ਲੈ ਲੈਂਦਾ ਹਰ ਗੱਲ ਨੂੰ। ਇਹ ਵੀ ਕਾਰਨ ਹੈਗਾ। ਔਰ ਜਦੋਂ ਸਾਂਝੀ ਵੱਡੀ ਇਲੈਕਸ਼ਨ, ਵੱਡਾ ਜੱਗ ਲੱਗਾ ਹੁੰਦਾ ਨਾ,
ਜੋ ਜੋ ਹਿੰਦੂ ਧਰਮ ਦੇ ਹਿਸਾਬ ਨਾਲ ਜੋਗੀ ਤੇ ਸਾਰਿਆਂ ਦੇ ਸਾਂਝੇ ਹੁੰਦੇ ਆ, ਬਹੁਤ ਵੱਡੇ ਲੋਕ ਹੁੰਦੇ ਆ।
ਉਹ ਜੋਗੀ ਕਾਹਦਾ, ਉਹ ਜੋਗੀ ਕਾਹਦਾ, ਉਹਦੇ ਜੋਗੀ ਭੋਗੀ ਹੈ, ਜੋਗੀ ਕਾਹਦਾ ਹੈਗਾ। ਲੇਕਿਨ ਉਹ ਕਹਿੰਦਾ ਮਤਲਬ ਉਹ ਇੱਕ ਇਹ ਤੇ ਦੂਜਾ ਕੁਛ ਜਿਹੜੀ ਸਰਕਾਰ ਹੁੰਦੀ ਹੈ ਉਹਦਾ ਵੀ ਇਸ ਮਸ਼ੀਨਰੀ ਰੋਲ ਪਲੇ ਕਰਦੀ ਹੈ ਤੇ ਉਹਦਾ ਕਾਰਨ ਬਾਕੀ
ਚਲੋ ਗੱਲਾਂ ਤੇ ਆਪਾਂ ਜਿੰਨੀ ਮਰਜ਼ੀ ਕਰੀਏ, ਲਾਸਟ ਸਵਾਲ ਤੁਹਾਨੂੰ ਇਹ ਪੁੱਛਦਾ ਵੀ ਇਹਨਾਂ ਚੋਣਾਂ ਦਾ, ਜਿਹੜੀਆਂ ਅਗਲੀਆਂ ਇਲੈਕਸ਼ਨਾਂ ਹੁਣ ਹੋਣੀਆਂ ਨੇ, ਕੁਝ ਇੱਕ ਨੈਕਸਟ ਜਿਹੜੀ ਲੋਕ ਸਭਾ ਇਲੈਕਸ਼ਨ ਆਊਗੀ, ਮੋਦੀ ਸਾਹਿਬ ਤੇ ਹੁਣ ਤਿੰਨ ਟਰਮ ਕਰ ਹੀ ਜਾਣਗੇ ਆਪਣੀਆਂ ਪੂਰੀਆਂ, ਉਹ ਤੇ ਕੋਈ ਇੰਪੈਕਟ ਪਊਗਾ ਜਾਂ ਜਿਹੜੀਆਂ ਬਾਕੀ ਸਟੇਟਾਂ ਨੇ ਜਿਹੜੀਆਂ ਚ ਅਜੇ ਸਾਲ, ਦੋ ਸਾਲ, ਢਾਈ ਸਾਲ ਨੂੰ ਹੋਣੀਆਂ ਚੋਣਾਂ, ਨੇੜੇ ਤੇੜੇ ਚੋਣਾਂ ਨੇ, ਉਹਨਾਂ ਤੇ ਕੋਈ ਇੰਪੈਕਟ ਪਊਗਾ?
ਹਾਂ ਦੁਨੀਆ ਦੇਖੋ, ਦੁਨੀਆ ਦੀ ਦੁਨੀਆ ਦੀ ਆਰਥਿਕਤਾ, ਦੁਨੀਆ ਦੀ ਸਿਆਸਤ ਔਰ ਦੁਨੀਆ ਦਾ ਜੋ ਜਿੰਨੀ ਫਾਸਟ ਤਰੀਕੇ ਨਾਲ ਬਦਲ ਰਿਹਾ ਸਿਨੈਰੀਓ, ਅਸੀਂ ਗਲੋਬਲ ਵਿਲੇਜ 'ਚ ਰਹਿ ਰਹੇ ਹਾਂ ਔਰ ਗਲੋਬਲ ਵਿਲੇਜ ਵਿੱਚ ਜਿੰਨਾ ਅਸਰ ਹੁੰਦਾ ਹੋ ਰਿਹਾ। ਵੇਖੋ, ਅਮਰੀਕਾ ਦਾ ਰਾਸ਼ਟਰਪਤੀ ਨਵਾਂ ਆ ਰਿਹਾ, ਇਸ ਤੋਂ ਬਾਅਦ ਕਈਆਂ ਦੇਸ਼ਾਂ ਦੀਆਂ ਸਰਕਾਰਾਂ ਨਵੀਆਂ ਆਈਆਂ, ਹੋਰ ਇਲੈਕਸ਼ਨ ਵੀ ਹੈਗੇ ਆ, ਯੂਕਰੇਨ ਦਾ ਲੜਾਈ ਹੈ, ਇਹ ਅਜੇ ਉਹਦੇ ਉਹਦੇ ਚਾਰ ਸਾਲ ਹੈਗੇ ਪਏ, ਉਹਦੇ ਵਿੱਚ ਕੀ ਹਾਲਾਤ ਪੈਦਾ ਹੁੰਦੇ ਨੇ। ਲੇਕਿਨ ਸਭ ਤੋਂ ਵੱਡੀ ਜਿਹੜੀ ਹੈ ਇਹ ਡਿਪੈਂਡ ਕਰਨੀ ਆਰਥਿਕਤਾ 'ਤੇ ਵੀ ਆਰਥਿਕ ਜਿਹੜੀ ਆ, ਆਰਥਿਕਤਾ ਜਿਹੜੀ ਵਰਲਡ ਦੀ, ਵਰਲਡ ਦਾ ਆਰਥਿਕਤਾ ਦਾ ਅਸਰ ਪੈਣਾ ਇਹਦੇ 'ਤੇ, ਇੰਡੀਆ ਦੀ ਆਰਥਿਕਤਾ 'ਤੇ ਵੀ, ਦੂਜੀ ਸਿਆਸਤ ਦਾ ਵੀ, ਸਿਆਸਤ ਤਾਣਾ ਬਾਣਾ ਹਿੰਦੁਸਤਾਨ ਦਾ ਕਿੱਧਰ ਪਾਸੇ, ਜਿਸ ਤਰ੍ਹਾਂ ਪ੍ਰੈਸ਼ਰਸ ਜਾਂ ਲੌਬੀਜ਼ ਕ੍ਰੀਏਟ ਹੋ ਰਹੀਆਂ ਨੇ, you America ਦੇ ਵਿੱਚ ਜਿਹੜਾ ਅਡਾਨੀ ਦਾ ਆ ਗਿਆ ਅਸਰ, ਇਸ ਤਰ੍ਹਾਂ ਦੇ ਕਈ ਸਕੈਂਡਲ, ਜਾਂ ਹੁਣ ਚਾਈਨਾ ਦੇ ਨਾਲ ਰੀਲਾਇੰਸ ਥੋੜ੍ਹਾ ਬਹੁਤਾ ਹੋ ਰਿਹਾ ਹੈ ਇੰਡੀਆ ਦਾ। ਇੱਕ ਨਵਾਂ ਸਿੰਬਲ ਤੁਹਾਨੂੰ ਦੱਸਣ ਲੱਗਾ ਵੀ ਨਵਾਂ ਸ਼ਾਇਦ ਆਪਾਂ ਨੋਟ ਨਹੀਂ ਕੀਤਾ, ਆਲਾ Punjab ਵਿਸ਼ਵ ਪੰਜਾਬੀ ਕਾਨਫਰੰਸ ਜਿਹੜੀ ਪਾਕਿਸਤਾਨ 'ਚ ਹੋਈ ਹੈ, ਹਰ ਸਾਲ ਹੀ ਹੁੰਦੀ ਹੈ
ਪਾਕਿਸਤਾਨ ਚ।
ਇੱਥੇ ਆਪਾਂ ਵੱਖਰਾ ਪ੍ਰੋਗਰਾਮ ਕਰਨਾ, ਮੈਂ ਇੱਥੇ ਇੱਥੇ ਤੁਹਾਡੇ ਕੋਲ ਬਹੁਤ ਸਾਰੇ ਮੇਰੇ ਕੋਲ ਕੁਐਸਚਨ ਹੈ ਇਹਦੇ ਬਾਰੇ।
ਨਾ। ਮੈਂ ਥੋੜ੍ਹਾ ਜਿਹਾ ਹਿੰਟ ਹੀ ਦੇਣਾ, ਹਿੰਟ ਹੀ ਹਿੰਟ ਹੀ ਦੇਣਾ ਮੈਂ।
ਹਾਂ,
ਉਹਦੇ ਵਿੱਚ ਕੀ ਹੈ ਵੀ ਇਹ ਥੋੜ੍ਹੇ ਜਿਹੇ ਜਿਹੜੇ ਸਿਗਨਲ ਨੇ ਨਾ, ਇਹ ਸਹੀ ਦਿਸ ਰਹੇ ਆ ਵੀ ਕੁਛ ਨਾ ਕੁਛ ਲੱਗਦਾ ਸਰਕਾਰਾਂ
ਸੋਚ ਰਹੀ ਹੈ
ਵੀ ਇੱਧਰਲਾ ਆਪਾਂ ਹਾਲਾਤ ਠੀਕ ਕਰੀਏ। ਹੁਣ ਉਹ ਕਿਸ ਤਰ੍ਹਾਂ ਹੁੰਦੇ ਨੇ ਜਾਂ ਕੀ ਹਾਲਾਤ ਪੈਦਾ ਹੁੰਦੇ ਨੇ, ਇਹ ਸਮੇਂ ਦੇ ਗਰਭ 'ਚ ਪਿਆ ਹੈ, ਇਹਦਾ ਅਜੇ ਆਪਾਂ ਜਵਾਬ ਨਹੀਂ ਦੇ ਸਕਦੇ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਉਦੋਂ ਕੀ ਇਸ਼ੂ ਹੋਣੇ ਨੇ। ਐਮਪਲਾਈਮੈਂਟ ਬੜੀ, ਅਨਇੰਪਲਾਈਮੈਂਟ ਜਿਹੜੀ ਬਹੁਤ ਜ਼ੋਰਾਂ 'ਤੇ ਆ, ਆਰਥਿਕਤਾ ਦੀ ਜਿਹੜਾ ਕ੍ਰਾਈਸਿਸ ਹੈ ਬਹੁਤ ਜ਼ੋਰਾਂ 'ਤੇ ਹੈ, ਔਰ ਰਿਲੀਜੀਅਸ ਜਿਹੜੀ ਰਾਇਟਸ ਹੋ ਰਹੇ ਨੇ ਉਹ ਬੜੇ ਜ਼ੋਰਾਂ 'ਤੇ ਚੱਲ ਰਹੇ ਨੇ, ਵਰਲਡ ਲੈਵਲ 'ਤੇ ਵੀ ਚੱਲ ਰਹੇ ਨੇ। ਇਹ ਕਿੱਧਰ ਨੂੰ ਸ਼ੇਪ ਲੈਂਦੇ ਸਾਰਾ ਇੰਟਰ ਪੋਲਿਟਿਕਸ ਜਿਹੜੀ ਇੰਟਰਨੈਸ਼ਨਲ ਪੋਲਿਟਿਕਸ ਡਿਪੈਂਡ ਕਰਦਾ, ਪਤਾ ਨਹੀਂ
ਚਲੋ, ਇਹ ਆਈਡੀਅਲ ਗੱਲ ਤੇ ਬਹੁਤ ਚੰਗੀ ਲੱਗਦੀ ਆ ਕਿ ਜਿਹੜੇ ਆਰਥਿਕ ਮਸਲੇ ਆ ਉਹ ਲੋਕਾਂ ਦੇ ਮਸਲੇ ਬਣ ਜਾਣ ਤੇ ਗੱਲ ਬਣ ਜੂਗੀ।
ਫਿਰ ਗੱਲ ਬਣ ਸਕਦੀ।
ਚੌਹਾਨ ਸਾਹਿਬ, ਤੁਸੀਂ ਕਨਕਲੂਡ ਕਰ ਦਿਓ, ਹੁਣ ਆਪਾਂ ਹੋਰ ਸਵਾਲ ਨਹੀਂ ਕਰਨਾ। ਤੁਸੀਂ ਕਨਕਲੂਡ ਕਰ ਦਿਓ ਕਿ ਜਿਹੜੀਆਂ ਗੱਲਾਂ ਸ਼ਰਮਾ ਜੀ ਕਹਿ ਰਹੇ, ਮੈਨੂੰ ਤਾਂ ਕਦੀ ਲੱਗਦਾ ਕਿ ਆਈਡੀਅਲ ਗੱਲਾਂ ਨੇ ਕਿ ਲੋਕੀ ਕਦੀ ਇਸ ਗੱਲ ਲਈ ਵੀ ਲੜਾਈ ਲੜਨਗੇ ਕਿ ਰੁਜ਼ਗਾਰ ਲਈ ਲੜੀਏ ਜਾਂ ਅਸੀਂ ਆਰਥਿਕਤਾ ਲਈ ਲੜੀਏ ਜਾਂ ਆਪਣੇ ਖਿੱਤੇ ਲਈ ਲੜੀਏ।
ਮੈਨੂੰ ਮੈਨੂੰ ਲੱਗਦਾ ਕਿ ਹਾਂ ਲੋਕਾਂ
ਇਹ ਚੀਜ਼ਾਂ ਤੇ ਲੋਕੀ ਭੁੱਲ ਜਾਂਦੇ ਆ। ਜਿਹੜਾ ਹੈਗਾ ਨਾ ਫੰਡਾਮੈਂਟਲਿਜ਼ਮ, ਇਹਦੇ ਵਿੱਚ ਜਿਹੜਾ ਉਲਝ ਜਾਂਦੇ ਆ ਲੋਕ, ਇਹ ਮੈਨੂੰ ਨਹੀਂ ਲੱਗਦਾ ਕਿ ਜਿਹੜੀ ਇੰਟਰਨੈਸ਼ਨਲ ਪੋਲਿਟਿਕਸ ਆ ਉਹਦਾ ਕੋਈ ਹਿੰਦੁਸਤਾਨ ਤੇ ਬਹੁਤ ਅਸਰ ਪੈ ਚੱਲਿਆ।
ਹੂੰ
ਲੋਕੀ ਆਂਦੇ ਕੋਈ ਗੱਲ ਨਹੀਂ, ਸਾਨੂੰ ਰਾਮ ਮੰਦਿਰ ਚਾਹੀਦਾ, ਰੋਟੀ ਮਿਲਦੀ ਨਹੀਂ ਮਿਲਦੀ, ਕਿ ਇਹੋ ਜਿਹੇ ਉਲਝਣ 'ਚ ਜਦੋਂ ਫਸੇ ਅਸੀਂ।
ਮੈਨੂੰ ਲੱਗਦਾ ਜਿੱਦਾਂ ਅਹ, ਕਰਜ਼ਾ ਦੇ ਦੇ ਕੇ ਉਹ ਅਹ, ਉਹ ਰੇਵੜੀ ਕਲਚਰ ਚੱਲ ਰਿਹਾ ਨਾ, ਅਹ, ਉਹਦੇ ਖਿਲਾਫ ਬੋਲਿਆ ਸੀਗਾ, ਲੇਕਿਨ ਉਹੀ ਚੱਲ ਰਿਹਾ ਹਰੇਕ ਜਗ੍ਹਾ ਬੀਜੇਪੀ ਕਰ ਰਹੀ ਹੈ। ਇਹਦੇ ਨਾਲ ਅਹ, ਜਿਹੜਾ ਲੋਨ ਜਿਹੜਾ ਹੈਗਾ ਇੰਟਰਨੈਸ਼ਨਲ ਵਰਲਡ ਬੈਂਕ ਦਾ, ਉਹ ਹੋਰ ਵੱਧ ਜਾਣਾ, ਅਹ, ਤੇ ਕਾਰਪੋਰੇਸ਼ਨ ਜਿੱਦਾਂ ਪ੍ਰਾਈਵੇਟੇਸ਼ਨ ਹੋ ਰਹੀ ਹੈ, ਇਹਦੇ ਨਾਲ ਨੌਕਰੀਆਂ ਜਿਹੜੀਆਂ ਲੋਕਾਂ ਦੀ ਜਾਂਦੀ- ਜਾਂਦੀਆਂ ਲੱਗਣੀਆਂ, ਕਿਉਂਕਿ ਉੱਥੇ ਬੰਦੇ ਜਿਹੜੇ ਹੈਗੇ ਆ ਉਹ ਥੋੜ੍ਹੇ ਰੱਖਦੇ ਆ, ਤਨਖਾਹ ਵੀ ਥੋੜ੍ਹੀ ਦਿੰਦੇ ਆ ਤੇ ਕੱਢ ਵੀ ਦਿੰਦੇ ਜਿਹੜੇ ਚਾਹੁੰਦੇ ਆ। ਤੇ ਤੁਹਾਨੂੰ ਦੇਖਿਆ ਹੋਣਾ ਕਿ ਹੁਣ ਬੜੇ ਉਹਨਾਂ ਲੋਕ ਜਿਹੜੇ ਹੈਗੇ ਕਈ ਇੰਡਸਟਰੀ ਚੋਂ ਕੱਢੇ ਬਹੁਤ ਜ਼ਿਆਦਾ। ਤੇ ਇਸ ਕਰਕੇ ਮੈਨੂੰ ਲੱਗਦਾ ਕਿ ਜਿਹੜਾ ਮੇਨ ਜਿਹੜੇ ਕੈਪੀਟਲਿਜ਼ਮ ਵੈਸੇ ਵੀ ਫੇਲ ਹੋ ਰਿਹਾ, ਕਿਉਂਕਿ ਉਹ ਅਹ, ਇਹੋ ਜਿਹੀ ਜਗ੍ਹਾ ਪਹੁੰਚ ਗਿਆ ਜਿਹਦਾ ਹੁਣ ਡਾਲਰ ਜਿਹੜਾ ਹੈ, ਡਾਲਰ ਗਲੋਬਲ ਸਾਊਥ ਨੇ ਡਾਲਰ ਜਿਹੜਾ ਹੈਗਾ ਉਹ ਖਤਮ ਕਰ ਦੇਣ ਦੀ ਬਣਾਉਟੀ, ਹਾਂ ਉਹ ਆਪਣਾ ਦੇ ਰਿਹਾ, ਉਹਨਾਂ ਨੇ ਅਨਾਉਂਸ ਵੀ ਕਰਤਾ ਕਿ ਮੇਰੇ ਖਿਆਲ ਸਿੱਕਾ ਜਿਹੜਾ ਹੈਗਾ।
ਵੰਡੇ ਬ੍ਰਿਕਸ ਵਾਲੇ ਵੱਖਰਾ ਬਣਾ ਰਹੇ ਬੈਂਕ।
ਤੇ ਇਸ ਕਰਕੇ ਜਿਹੜਾ ਅਮਰੀਕਾ ਦੀ ਨਾ ਡਾਊਨਫਾਲ ਹੋ ਜਾਣੀ ਆ, ਉਹਦੇ ਨਾਲ ਹੀ ਜਿਹੜਾ ਇੱਕ ਸਾਰੇ ਕਲਚਰ ਬਦਲ ਜਾਏਗਾ, ਫਿਰ ਲੋਕਾਂ ਦੀ ਆਵਾਜ਼ ਜਿਹੜੀ ਹੈ ਨਾ ਉਹ ਮੂਹਰੇ ਆਏਗੀ।
ਹੂੰ
ਮੈਨੂੰ ਲੱਗਦਾ ਕਿ
ਕੋਈ ਮੈਂ ਤੁਹਾਨੂੰ ਛੋਟੀ ਐਗਜ਼ਾਮਪਲ ਦਿੰਦਾ, ਤੁਸੀਂ ਪਿੱਛੇ ਇੱਕ ਵੀਡੀਓ ਦੇਖੀ ਨਹੀਂ ਨਿਊਜ਼ੀਲੈਂਡ ਦੀ ਪਾਰਲੀਮੈਂਟ ਦੀ, ਉਹਦੇ ਇੰਡੀਜਨਸ ਪੀਪਲ ਜਿਹੜੇ ਆ, ਉਹਦੇ ਲ- ਕੁੜੀ ਇੱਕੀ ਸਾਲ ਦੀ ਮੈਂਬਰ ਪਾਰਲੀਮੈਂਟ ਹੈ, ਉਹ ਬੜੀ ਵਾਇਰਲ ਹੋ ਰਹੀ ਹੈ ਵਰਲਡ ਲੈਵਲ ਤੇ, ਮੈਂ ਭੇਜੀਆਂ ਵੀ ਸੀ, ਮੈਂ ਸੁਣੀਆਂ ਵੀ।
ਹੂੰ ਹੂੰ
ਉਹ ਐਗਜ਼ਾਮਪਲ ਆ ਵੀ ਜਦੋਂ ਇਹ ਕੈਨੇਡਾ ਵਿੱਚ ਵੀ, ਅਮਰੀਕਾ ਵਿੱਚ ਵੀ ਉਹ ਇਹ ਮੂਵਮੈਂਟਸ ਆ ਰਹੀਆਂ ਨੇ। ਉਹ ਇਹ ਇਹ ਹੌਲੀ ਹੌਲੀ ਇਹ ਚੀਜ਼ਾਂ ਜਿਹੜੀਆਂ ਇੰਡੀਆ 'ਚ ਵੀ ਆਉਣੀਆਂ ਨੇ, ਜਿਹੜੀਆਂ ਦਲਿਤਾਂ ਦੀਆਂ ਮੂਵਮੈਂਟਸ ਜਾਂ ਜੋ ਗਰੀਬ ਜਿਹੜਾ ਡਾਊਨ ਟਰੋਡਨ ਲੋਕ ਨੇ, ਇਹ ਆ ਆਉਣੀਆਂ ਨੇ, ਇਹ ਆਪਾਂ ਵਾਇਸ ਬਣਨੀ ਆ।
ਵੋਇਸ ਬਣ ਬਣੇਗੀ।
ਸ਼ਰਮਾ ਜੀ, ਇਦਾਂ ਦੇ ਨਾ ਬੜੇ ਕਦੀ ਕਦੀ ਕੋਈ ਸਾਈਨ ਆਉਂਦੇ ਆ ਜੇ ਤੁਸੀਂ ਬੜੇ ਖੁਸ਼ ਹੋ ਜਾਂਦੇ ਆ। ਪਿੱਛੇ ਜੇ ਇੱਕ ਸਵੀਡਨ ਦੀ ਨਿੱਕੀ ਜਿਹੀ ਕੁੜੀ ਨੇ ਯੂ ਐਨ ਚ
ਹਾਂ।
ਆ ਕੀਤਾ ਸੀਗਾ।
ਬੋਲਦਿਆਂ ਇਹਨਾਂ ਨੂੰ ਲਾਜਵਾਬ ਕਰ ਦਿੱਤਾ ਸੀ ਤੇ ਉੱਤੋਂ ਬੜੀਆਂ ਉਮੀਦਾਂ ਜਾਗੀਆਂ ਸੀ ਤੇ ਮੁੜ ਕੇ ਕਿਸਾਨ ਮੂਵਮੈਂਟ ਚੋਂ ਕਿਸਾਨਾਂ ਦੇ ਉਲਟ ਖੜੀ ਹੋ ਗਈ ਸੀ। ਇਹ ਚੀਜ਼ਾਂ ਜਿਹੜੀਆਂ ਨੇ, ਇਹ ਪਤਾ ਨਹੀਂ ਹੁੰਦਾ ਵੀ ਕੱਲ ਨੂੰ ਕਿਹੜਾ ਰੁਖ ਅਖਤਿਆਰ ਕਰਦੀਆਂ ਨੇ।
ਕੀ ਹੋਣਾ,
ਉਹ ਵੱਖਰੀ ਗੱਲ ਹੈ, ਵੱਖਰੀ ਗੱਲ ਹੈ, ਲੇਕਿਨ ਇੱਕ ਚੀਜ਼ਾਂ ਸਿੰਬਲ ਦਿਸਣੇ ਆ, ਉਹਦਾ ਅਸਰ ਕਰਨਾ ਹੈ ਲੋਕਾਂ ਨੇ।
ਹਾਂਜੀ
ਇਹ ਟੈਕਨੋਲੋਜੀ ਜਿਹੜੀ ਮਾਡਰਨ ਟੈਕਨੋਲੋਜੀ ਹੈ ਨਾ, ਇਹ ਮਾਡਰਨ ਟੈਕਨੋਲੋਜੀ ਨੇ ਰੈਵ- ਅੱਗੇ ਇੱਕ ਮਾਰਕਸਿਜ਼ਮ ਨੇ ਲਿਆਂਦਾ ਸੀ, ਹੁਣ ਮਾਡਰਨ ਟੈਕਨੋਲੋਜੀ ਨੇ ਰੈਵੋਲੂਸ਼ਨ ਤੇ ਲਿਆਉਣਾ, ਚੇਂਜ ਤੇ ਕਰਾਉਣੀ ਲੋਕਾਂ ਦੀ।
ਜੀ,
ਇੱਕ ਇਹ ਕਾਰਪੋਰੇਟ ਸੈਕਟਰ ਜਾਂ ਕੈਪੀਟਲਿਸਟ ਸਿਸਟਮ ਜਿਹੜਾ ਲੰਮਾ ਜਿਹੜਾ ਜਿਹੜਾ ਕੈਪ ਕੈਪੀਟਲਿਜ਼ਮ ਤਾਂ ਰਹਿਣਾ ਹੈ, ਲੇਕਿਨ ਜਿਹੜਾ ਮੋਨੋਪੋਲੀ ਸਿਸਟਮ ਹੈ ਨਾ, ਜਿਹਦਾ ਅਡਾਨੀ ਨੇ ਸਾਰਾ ਕੁਝ ਕਬਜ਼ਾ ਕਰ, ਇਹ ਟੁੱਟਣਾ ਤੇ ਹੈਗਾ ਤੇ ਇਹਦੇ ਦਾ ਅਸਰ ਤੇ ਹੋਏਗਾ।
ਖਤਮ ਹੋਣਾ ਜੀ, ਲੋਕੀ ਅਗੇਂਸਟ ਹੋ ਜਾਣਗੇ, ਟੁੱਟੇ ਲੋਕੀ ਸੜਕਾਂ ਤੇ ਆ ਜਾਣੇ ਆ ਹੋਰ, ਮਤਲਬ
ਡੈਮੋਕ੍ਰੇਸੀ ਡੈਮੋਕ੍ਰੇਸੀ ਦੇ ਲੀਡਰਸ਼ਿਪ ਨੂੰ ਇਹ ਡਿਲੀਵਰ ਤੇ ਕਰਨਾ ਪਏਗਾ। ਉਹ ਗੱਲਾਂ ਚੱਲਣੀਆਂ ਨਹੀਂ, ਲੋਕਾਂ ਨੇ ਬਰਦਾਸ਼ਤ ਨਹੀਂ ਕਰਨੀ। ਜਿੱਦਾਂ ਦਿਸ ਰਿਹਾ ਸਿੰਬਲ ਤਾਂ ਦਿਸ ਹੀ ਰਹੇ ਨੇ, they they will not tolerate, people will not tolerate ਇਹਦੇ ਹੋਣਾ।
ਚਲੋ ਜੀ, ਤੁਹਾਡਾ ਦੋਨਾਂ ਦਾ ਬਹੁਤ ਬਹੁਤ ਸ਼ੁਕਰੀਆ। ਸਮੇਂ ਦਾ ਥੋੜ੍ਹਾ ਜਿਹਾ ਧਿਆਨ ਰੱਖਣਾ ਪੈਣਾ। ਵੈਸੇ ਤਾਂ ਜਿੱਦਾਂ ਤੁਸੀਂ ਕਹਿ ਰਹੇ ਹੋ ਡੈਮੋਕ੍ਰੇਸੀ, ਜੇ ਡੈਮੋਕ੍ਰੇਸੀ ਰਹੇਗੀ ਤੇ ਇਹ ਚੀਜ਼ਾਂ ਰਹਿਣਗੀਆਂ।
ਰਹੇਗੀ, ਅਸਲ ਅਸਲ ਰੂਪ 'ਚ ਰਹੇਗੀ,
ਅਜੇ ਤੇ ਹਾਲਾਤ ਇਹ ਆ ਕਿ ਡੈਮੋਕ੍ਰੇਸੀ ਅਸਲ ਰੂਪ 'ਚ ਹੈ ਹੀ ਨਹੀਂ, ਕੈਪੀਟਲਿਸਟ ਜਿਹੜਾ ਉਹ ਸਾਰਾ ਕੁਝ ਕੰਟਰੋਲ ਕਰ ਰਹੇ ਆ।
ਨਹੀਂ ਹੈਗੀ, ਮੈਂ ਤਾਂ ਪਹਿਲਾਂ ਹੀ ਕਿਹਾ ਨਹੀਂ ਹੈਗੀ।
ਕੰਟਰੋਲ ਕਰ
ਤੇ ਦੂਜੇ ਪਾਸੇ ਟਰੰਪ ਦਾ ਫਿਨੋਮਨਾ ਜਿਹੜਾ ਤੁਸੀਂ ਇੰਟਰਨੈਸ਼ਨਲ ਲੈਵਲ ਨਾਲ ਜੋੜ ਰਹੇ ਹੋ, ਉਹ ਬੰਦਾ ਇੰਨਾ ਅਨਐਕਸਪੈਕਟਡ ਹੈ, ਪਤਾ ਨਹੀਂ ਉਹਨੇ ਕੀ ਕਰਨਾ, ਕਿੱਧਰ ਨੂੰ ਲੈ ਜਾਣਾ।
ਕੀ ਕਰ ਦੇਣਾ
ਇਹ ਚੀਜ਼ਾਂ ਸਾਰੀਆਂ ਆਉਣ ਵਾਲੇ ਦਿਨਾਂ 'ਚ ਬਹੁਤ ਧਿਆਨ ਰੱਖਣਗੀਆਂ ਤੇ ਇਹਨਾਂ ਚੀਜ਼ਾਂ ਦਾ ਹਰ ਇੱਕ ਦੇ ਅਸਰ ਤੇ ਪੈਂਦਾ।
ਦੇਖਣ ਨੂੰ ਲੋੜ ਪਏਗੀ।
ਦੇਖਾਂਗੇ ਆਉਣ ਵਾਲੇ ਸਮੇਂ 'ਚ ਦੁਨੀਆ ਕਿੱਧਰ ਨੂੰ ਜਾਂਦੀ ਆ। ਜੇ ਤੇ ਕਿਤੇ ਇਹਨਾਂ ਦੀ ਕਿਰਪਾ ਨਾਲ, ਅਮਰੀਕਨਾਂ ਦੀ ਨਾਲ ਜੋ ਕੁਝ ਇਹ ਕਰ ਰਹੇ ਆ, ਤੇ ਤੀਜੀ ਵਰਲਡ ਵਾਰ ਵਾਲਾ ਰੁਖ ਬਣ ਗਿਆ ਤੇ ਫਿਰ ਸ਼ਾਇਦ ਅਸੀਂ ਇਹ ਗੱਲ ਕਰਨ ਦੀ ਕਾਬਿਲ ਹੀ ਨਾ ਰਹੀਏ ਅਗਲੀ ਵਾਰ।
ਨਹੀਂ, ਅਜੇ ਉਹ ਨਹੀਂ ਹੁੰਦੀ, ਨਹੀਂ ਹੁੰਦੀ, ਅਜੇ ਲੜਾਈ ਨਹੀਂ ਹੁੰਦੀ।
ਨਹੀਂ, ਪਰ ਜੋ ਹਾਲਾਤ ਹੁਣ ਉੱਥੇ ਬਣ ਰਹੇ
ਨਹੀਂ
ਹਾਲਾਤ ਬਣ ਰਹੇ ਆ।
ਯੂਕਰੇਨ 'ਚ, ਜੋ ਕੁਝ ਇਹ ਹੋ ਰਿਹਾ, ਚਲੋ ਨਹੀਂ ਹੋਵੇ ਤੇ ਬਹੁਤ
ਨਹੀਂ ਨਹੀਂ ਬਣ ਰਿਹਾ, ਲੇਕਿਨ ਨਹੀਂ ਹੋਣੀ, ਲੜਾਈ ਨਹੀਂ ਹੋਏਗੀ।
ਚਲੋ ਨਾ ਹੋਵੇ ਵਧੀਆ ਗੱਲ ਹੈ।
ਚੰਗੀ ਗੱਲ ਆ, ਨਾ ਹੋਵੇ ਤੇ ਬਹੁਤ ਚੰਗੀ ਗੱਲ ਆ। ਇਸੇ ਨਾਲ ਆਪਾਂ ਅੱਜ ਦਾ ਕਰਦੇ ਜੀ ਪ੍ਰੋਗਰਾਮ ਖਤਮ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, thank you very much.
ਨਮਸਕਾਰ ਜੀ, ਸਤਿ ਸ਼੍ਰੀ ਅਕਾਲ।